ਵੀਰ ਸਿੰਗ ਤੇ ਲੱਗੇ ਆ, ਪਰ ਦੁੱਧ ਵੀ ਹੈਗਾ ਵਾ। ਕਰਤੂਤ ਵੀ ਗਾਂ ਕੋ ਹੈਗੀ।
ਨਹੀਂ ਚਲੋ ਦੁੱਧ ਜਿੰਨਾ ਮੈਂ 7 ਕਿਲੋ ਦੁੱਧ ਆ।
6.5 ਕਿਲੋ ਵੀ ਲੀਟਰ ਆ ਦੁੱਧ ਆ, 8000 ਰੁਪਈਆ ਜੀ। 8000 ਰੁਪਈਏ 100 ਰੁਪਏ ਛੋੜਣੀ ਜੇ, 7000 ਵਾਲਾ ਵੀਰ ਫੋਨ ਨਾ ਕਰੇ।
ਠੀਕ ਹੈ ਜੀ। ਹੁਣ ਆਪਾਂ ਬਹੁਤ ਮਾਣ ਕਰਾਤਾ ਵਾ। ਲੱਡੂ ਵੀਰ ਠੀਕ ਆ?
ਕਿਉਂਕਿ ਸਿੰਘਾਂ ਦਾ ਮਾਨ ਕਰਾਇਆ ਵਾ।
ਬਿਲਕੁਲ ਬਿਲਕੁਲ ਵੀਰ ਜੀ।
ਠੀਕ ਠੀਕ ਆ।
ਲਿਆ ਚੱਲ।
ਅਗਲੀ ਲਿਆ ਵੀਰ ਜੀ, 7000 ਜ਼ਿਆਦਾ ਲੱਗਦਾ ਮੈਨੂੰ।
6000 ਰੁਪਏ ਭਿੰਡਰ ਸਾਹਿਬ।
ਬਸ ਠੀਕ ਆ।
ਛੋੜ ਕਿੰਨੀ ਕਰਨੀ ਉਹ ਚੋਂ ਵੀ?
200 ਰੁਪਏ ਭਿੰਡਰ ਸਾਹਿਬ।
ਠੀਕ ਆ ਜੀ।
ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਐ ਵਧੀਆ ਭਾਈ, ਰੰਗ ਵਧੇ ਪੈਰ ਆਪਣੇ ਵੀ। ਤੁਸੀਂ ਭਿੱਜ ਗਏ ਨੇ, ਮੈਂ ਵੀ ਭਿੱਜਿਆ ਪਿਆ।
ਅੱਜ ਫੇਰ ਅੱਜ ਕਿੰਨਾ ਵਾ?
ਹਾਂਜੀ ਭਾਈ, ਮੰਡੀ ਆ ਗਏ ਅੱਜ ਭਾਈ।
ਮੰਡੀ ਲਾਈ ਅੱਜ ਪੂਰੀ 10 11 ਵੱਧ ਲੱਗਦੇ ਅੱਜ ਦੇ।
10 11 ਡੰਗਰ ਹੈਗੇ ਆਪਣੇ ਕੋਲ ਫੇਰ ਅੱਜ। ਹਾਂਜੀ ਹਾਂਜੀ। ਤੂੰ ਇਦਾਂ ਭਾਈ ਪੀੜ ਬੜਾ ਕਾਪਿਆ ਜੇ, ਸੁਖਨਾ ਮਾਲਕ ਦੀ ਕਿਰਪਾ ਵਾ।
ਆ ਗਿਣਤੀ ਕਰਨੀ ਆ ਜੀ।
ਉਹ ਗਿਣਤੀ ਹੋਈ ਜਾਂਦੀ ਚਲੋ ਨਾਲ ਨਾਲ ਇਦਾਂ ਹੀ।
ਠੀਕ। ਸੱਜਣਾ ਕਿੰਨੀਆਂ
ਸੱਜਣਾ ਭਾਈ ਚਾਰ ਜੇ ਆਪਣੇ ਕੋਲ, ਦੋ ਗਾਵਾਂ ਤੇ ਦੋ ਮੱਝਾਂ ਜੇ।
ਤੇ ਤੋਕੜਾਂ?
ਤੋਕੜਾਂ ਭਾਈ ਪੰਜ ਜੇ, ਇੱਕ ਤੋਕੜ ਗੱਭਣ ਜੀ।
ਤੇ ਇੱਕ ਤੋਕੜ ਗੱਭਣ।
ਹਾਂਜੀ।
ਠੀਕ ਆ। ਤੇ ਦੁੱਧ ਚੰਗਾ ਸਾਰੀਆਂ ਕੋ?
ਸਾਰਿਆਂ ਕੋਲ ਭਾਈ ਦੁੱਧ ਵਧੀਆ ਵਾ।
ਤੇ ਮੁੱਲ ਕਿੱਥੋਂ ਸ਼ੁਰੂ ਅੱਜ, ਲਾਸਟ ਕਿੱਥੋਂ ਤੱਕ ਵਾ?
5000 ਤੋਂ ਲੈ ਕੇ ਭਾਈ 75,000 ਰੁਪਏ ਤੱਕ ਮੱਝ।
ਠੀਕ ਆ, ਠੀਕ ਆ। ਤੇ ਗਿਫਟ ਵੀ ਆ ਗਏ।
ਗਿਫਟ ਵੀ ਸਾਰਾ ਕੁਝ ਦੇਵਾਂਗੇ ਭਾਈ, ਸਾਰਾ ਕੁਝ, ਸਾਰੇ ਰੇਟ ਆਪਣੇ ਕੋਲ ਹੈਗੇ ਅੱਜ ਆਪਣੇ ਕੋਲ।
ਤੇ ਪਹਿਲਾਂ ਕਿੱਦਾਂ ਮਾਲ ਰਿਹਾ?
ਬਹੁਤ ਕਿਰਪਾ ਮਾਲਕ ਦੀ।
ਠੀਕ ਆ। ਕਿੱਥੇ ਕਿੱਥੇ ਘੱਲਤਾ ਜੇ?
ਭਾਈ ਮਾਲ ਤੇ ਮੈਂ ਹਰਿਆਣੇ ਤੱਕ ਪਹੁੰਚਾਤਾ ਜੇ।
ਅੱਛਾ,
ਗਾਵਾਂ ਮੇਰੇ ਕੋਲ ਜੋੜਾ ਗਿਆ ਹਰਿਆਣੇ, ਦੋ ਮੈਂ ਚਾਰ ਮੈਂ ਜਲੰਧਰ ਛੱਡ ਕੇ ਗਿਆ ਜੀ, ਤੇ ਤਿੰਨ ਮੇਰੇ ਲਾਗੇ ਗਈਆਂ ਤੇ ਫਰੀਦਕੋਟ।
ਠੀਕ ਆ, ਠੀਕ ਆ। ਹਾਂਜੀ, ਤੇ ਬਹੁਤ ਹੀ ਪਿਆਰ ਕਰਦੇ ਵੀਰ ਜੀ ਤੁਹਾਨੂੰ।
ਬੜੇ ਪਿਆਰ, ਬੜਾ ਲੋਕਾਂ ਦਾ ਪਿਆਰ ਆਪਣੇ ਵੀਰੇ।
ਹਾਂਜੀ ਹਾਂਜੀ, ਬਹੁਤ ਬਹੁਤ।
ਫਿਰ ਮੰਨਣਾ ਪਊਗਾ ਸਾਨੂੰ ਤੇ ਆਂਦੇ ਰੋਜ਼ ਵੀਡੀਓ ਪਵੇ।
ਵੀਰ ਬੜਾ ਪਿਆਰ ਕਰਦੇ ਲੋਕੀ। ਵੀਰ ਜੀ 20 ਫੋਨ ਮੈਨੂੰ ਰੋਜ਼ ਆਉਣ ਡਏ ਆ ਵੀ ਵੀਰ ਇਦਾਂ ਉਦਾਂ ਕਿੱਦਾਂ ਵੀ ਸਾਨੂੰ ਵੀਡੀਓ ਪਾ ਦਿਓ।
ਜੀ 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 ਜੀ। ਹਾਂਜੀ,
ਬਾਕੀ ਵੀਡੀਓ ਤੇ ਮੈਂ ਚਾਰ ਗਾਵਾਂ ਵੇਚੀਆਂ ਕੱਲ੍ਹ ਹੀ।
ਤੁਹਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਤੇ।
ਉਹ ਦੋ ਗਾਵਾਂ ਵੀਰ ਜੀ ਵਿਕੀਆਂ ਆਪਣੀਆਂ ਫਿਰ ਵੀ, ਉਹ ਆਪਣੀ ਸਾਈਡ ਤੇ ਬੱਧੀਆਂ ਜੋ।
ਅੱਛਾ, ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਆਪਣਾ, ਨਾਮ, ਐਡਰੈਸ ਵੀ ਬੋਲ ਦਿਓ ਜੀ।
97809 11798 ਵੀਰ ਜੀ। ਪ੍ਰਭ ਵੀਰ ਜੀ ਨਾਮ ਮੇਰਾ। ਐਡਰੈਸ ਵੀਰ ਜੀ ਪਿੰਡ ਵਰਪਾਲ ਮੇਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਤੇ ਵੀਰ ਜੀ ਬਾਬੇ ਨੋਹ ਸਿੰਘ ਸਮਾਧ ਤੋਂ 4 ਕਿਲੋਮੀਟਰ ਬੈਕ ਸਾਈਡ ਤੇ ਪਿੰਡ ਮੇਰਾ।
ਠੀਕ ਆ ਜੀ।
ਹਾਂਜੀ ਵੀਰ ਜੀ।
ਤੇ ਵੈੜਾਂ ਆਪਣੇ ਕੋਲ ਜ਼ਿਆਦੀਆਂ ਵਾ, ਜੇ ਕੋਈ ਗੱਲਬਾਤ ਕਰਨ ਵਾਲੀ ਰਹਿ ਗਈ ਤਾਂ ਫੋਨ ਤੇ ਪੁੱਛ ਲਿਓ ਵੀਰ ਨੂੰ।
ਜੇ ਕੋਈ ਵੀਰ ਜੀ ਗੱਲਬਾਤ ਕਰਨਾ ਚਾਹੀਦੀ ਤੇ ਵੀਰ ਮੇਰਾ ਇੱਥੇ ਡਿਟੇਲ ਲੈ ਲੈ, ਮੇਰੇ ਕੋਲ ਫੋਨ ਕਰ ਲੈ ਵੀ ਹਾਂ ਵੀਰ ਆਹ ਗਾਂ ਬਾਰੇ ਪੁੱਛਣਾ ਵਾ।
ਅੱਜ ਰੱਬ ਨੇ ਮੌਸਮ
ਤੇ ਬਾਕੀ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ, ਵੀਰ ਮੇਰੀ ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ ਜੇ, ਮੇਰੀ ਕਿੱਲੇ ਦੀ ਗਰੰਟੀ ਜੇ। ਮੈਂ ਵਾਰ-ਵਾਰ ਨਹੀਂ ਕੋਈ ਗੱਲ ਕਹਿ ਸਕਦਾ, ਮੇਰੀ ਮੇਰੇ ਘਰ ਦੀ ਗਰੰਟੀ, ਮੇਰੀ ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ ਜੇ।
ਜੀ ਜੀ
ਕੋਈ ਮਿਲੇ ਨਾ ਮਿਲੇ ਮੈਨੂੰ ਮਤਲਬ ਨਹੀਂ ਕਿਸੇ ਦਾ ਹੋਵੇਗਾ।
ਠੀਕ ਆ ਜੀ।
ਮੇਰੀ ਮੇਰੇ ਕਿੱਲੇ ਚ ਆਉਣ ਦੀ ਗਰੰਟੀ ਜੇ। ਦੋ ਟਾਈਮ ਚੋ, ਚਾਰ ਟਾਈਮ ਮੈਨੂੰ ਕੋਈ ਦੁੱਖ ਨਹੀਂ ਆ। ਠੀਕ ਆ ਵੀਰ ਜੀ।
ਠੀਕ ਆ, ਠੀਕ ਆ ਜੀ। ਸ਼ੁਰੂਆਤ ਕਰੀਏ ਅੱਜ ਤੋਂ ਹੀ। ਸੂਆ ਵੀਰ ਜੀ ਕਿੰਨਵਾ ਇਹਦਾ?
ਥੋੜਾ ਜੀ ਮਾਰ। ਸੂਆ ਵੀਰ ਜੀ ਤੀਜਾ ਹੋਊਗਾ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਦੁੱਧ
ਦੁੱਧ ਵੀਰ ਜੀ 10 ਕਿਲੋ ਹੋਊਗਾ ਇਹਦੇ।
10 ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਠੀਕ ਹੈ।
ਬੱਚਾ ਹੈਗਾ ਵੀਰ ਜੀ ਮਗਰ ਬੱਚਾ, ਮੀਂਹ ਪੈਣਾ, ਬੱਚੇ ਅੰਦਰ ਜੀ।
ਬੱਚਾ ਕਿੰਨੇ ਕੁ ਦਿਨਾਂ ਦੀ ਸੂਈ ਆ?
ਵੀਰ ਜੀ ਮਹੀਨੇ ਦੇ ਲਾਗੇ ਬਣੇ ਜੇ, ਮਹੀਨੇ 2 ਦਿਨ ਲਾ, 4 ਦਿਨ ਉੱਤੇ ਲਾ ਲਓ, ਮਹੀਨੇ ਇੱਥੇ ਲਾਗੇ ਬਣੇ ਆ।
ਅੱਛਾ, ਮਹੀਨੇ ਦੀ। ਠੀਕ ਆ, ਠੀਕ ਆ। ਥਣ ਥੁਣ ਚੰਗਾ, ਥਣ ਚੰਗਾ ਲੱਗਾ।
ਹਾਂਜੀ, ਕੋਈ ਡੇਢ ਮਹੀਨਾ ਲਾ ਕੇ ਚਲੇ ਵੀਰ ਜੀ।
ਹੁਣ ਦੁੱਧ ਕਿੰਨਾ ਇਸ ਟਾਈਮ ਤੇ?
ਥਣ ਥੁਣ ਬਾਕੀ ਵੀਰ ਚਵਾਈ ਬਹੁਤ ਸੋਹਣੀ ਦੀ। ਦੁੱਧ ਵੀਰ ਜੀ 10 ਕਿਲੋ ਹੋਊਗਾ।
10 ਕਿਲੋ ਦੁੱਧ ਆ ਇਹਦੇ ਕੋਲ।
ਚਵਾਈ ਚੁਈ ਬੜੀ ਸੋਹਣੀ ਦੀ। ਨਾ ਪੁੱਤ ਓਏ,
ਠੀਕ ਆ, ਠੀਕ ਆ। ਆ ਵੇਖ, ਚੋਂਦੇ ਕਿੱਦਾਂ? ਰੱਸੀ ਪਾ ਕੇ?
ਰੱਸੀ ਪਾ ਕੇ ਵੀਰ ਜੀ, ਰੱਸੀ ਪਾ ਕੇ।
ਠੀਕ ਆ, ਠੀਕ ਆ। ਰੱਸੀ ਪਾ ਕੇ ਚੋਂਦੇ ਆ।
ਹਾਂ ਕਰਮਾਂ ਰੱਸਾ ਪਾ ਕੇ ਵੀਰ ਜੀ ਪਹਾੜਾ ਪਾਉਣਾ ਪੈਂਦਾ ਗਾੜੀ ਨੂੰ ਮਾੜਾ ਜਿਹਾ।
ਤੋਰੋ ਵੀਰ ਜੀ ਇਹਨੂੰ ਖੋਲੋ। ਠੀਕ ਆ, ਠੀਕ ਆ ਜੀ,
ਇਹ ਨਹੀਂ ਵੀ ਆਪਾਂ ਆਖੀਏ ਵੀ ਇੱਥੇ ਕੋਹ ਹੋਵੇ ਤੇ ਉੱਥੇ ਕੋਹ ਹੋਵੇ, ਪਹਾੜਾ ਪਾਉਣਾ ਪੈਂਦਾ ਮਾੜਾ ਜਿਹਾ।
ਠੀਕ ਆ, ਸਹੀ ਆ।
ਆਹ ਵੇਖੋ ਜੀ, ਸੂਆ ਤੀਜਾ।
ਸੂਆ ਤੀਜਾ ਵੀਰ ਜੀ, ਤੀਜਾ ਮਗਰ ਵੀਰ ਜੀ ਇਹਦੇ।
ਵੱਛਾ ਮਗਰ ਆ ਜੀ।
ਕੋਈ ਡੇਢ ਮਹੀਨੇ ਲਾ ਲੇ, ਕੋਈ ਮਹੀਨੇ ਦੇ ਲਾ ਲੇ।
ਠੀਕ ਆ।
ਇਹ ਨਹੀਂ ਵੀ ਡੇਢ ਤੋਂ ਦੋਵਾਂ ਦਾ ਨਹੀਂ ਹੋਊਗਾ।
10 ਕਿਲੋ ਪੂਰਾ ਦੁੱਧ ਦੇ।
10 ਕਿਲੋ ਵੀਰ ਕੰਡੇ ਵਾਲਾ ਹੋਊਗਾ। ਕੋਈ ਆਪਣਾ ਘਰ ਵੇਚੇ, ਮੇਰੇ ਘਰ ਦਾ ਗਰੰਟੀ ਹੈ।
ਠੀਕ ਹੈ ਜੀ। ਕਮਾਲਾ।
ਮੇਰੇ ਘਰ ਦੀ ਗਰੰਟੀ ਹੈ, ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ।
ਆਹ ਵੇਖੋ, ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਵੀਰ ਚੰਗੀ ਆ ਬੈੜ, ਬਰੀਡ ਵਾਲੀ ਆ, ਬਾਕੀ ਸਾਰੀ ਸਾਫ ਆ।
ਹਾਂਜੀ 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 ਬਾਕੀ ਇਹਨਾਂ ਦੀ ਫੈਂਟ ਵੀ ਚੰਗੀ ਆਉਂਦੀ।
ਬਾਕੀ ਲਿੱਸੀ ਲੁੱਸੀ ਵੀ ਨਹੀਂ ਆ। ਫੈਨ ਚੰਗੀ ਆਉਂਦੀ ਭਾਜੀ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ। ਤੇ ਵੀਰ ਜੀ, ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਦੇ ਵੀਰ ਜੀ 35,000 ਰੁਪਏ ਕਰਦੇ ਜੀ।
ਦੋਗੇ ਕਿੰਨੇ ਦੀ?
30,000 ਦੀ ਵੀਰ ਜੀ, ਹਾਂ ਨਾ।
ਮੌਕੇ ਤੇ ਛੋੜ ਕਿੰਨੀ ਕਰਨੀ ਹੈ?
1000 ਰੁਪਇਆ ਵੀਰ ਜੀ, 1000 ਰੁਪਇਆ ਮੌਕੇ ਤੇ ਛੋੜ ਕਰਾਂਗੇ।
ਠੀਕ ਹੈ ਜੀ, ਠੀਕ ਆ।
29,000 ਚੋਂ ਵੀਰ ਜੀ 100 ਰੁਪਇਆ ਆਣਾ ਜੇ।
29000
29 ਜੋ ਇਹਨਾਂ ਅੱਗੇ ਕੋਈ 27 ਲੈ ਲਾ, 28 ਲੈ ਲਾ, ਉਹ ਵੀਰ ਫੋਨ ਉਹਨਾਂ ਲਾਵੇ।
ਅੱਛਾ ਜੀ, ਬਾਕੀ ਦੁੱਧ 10 ਕਿਲੋ ਆ।
ਦੁੱਧ 10 ਕਿਲੋ ਮੇਰੇ ਘਰ ਦਾ ਹੋਊ ਵੀਰ ਜੀ।
ਠੀਕ ਆ।
ਹਾਂਜੀ।
ਦੂਜੇ ਨੰਬਰ ਵਾਲੀ ਦਾ ਦੱਸੋ ਵੀਰ ਜੀ।
ਦੂਜੇ ਨੰਬਰ ਜੀ ਤੋਕੜ ਜੇ ਗਾਂ, ਉਹਨੂੰ ਟੀਕਾ ਭਰਾਤਾ ਜਿਵੇਂ ਕੱਲ ਦਾ।
ਠੀਕ ਠੀਕ ਆ।
ਕੱਲ ਮੇਰੇ ਕੋਲ ਆਈ ਤੇ ਕੱਲ ਗਾਂ ਬੋਲੀ, ਟੀਕਾ ਭਰਾਤਾ ਜੀ।
ਹਾਂ, ਟੀਕਾ ਤੁਸੀਂ ਆਪਣੇ ਘਰ ਭਰਾਇਆ।
ਟੀਕਾ ਮੈਂ ਆਪਣੇ ਘਰ ਦਾ ਭਰਾਤਾ, ਦੇ ਦਾਂ ਫੋਟੋ ਵੀਡੀਓ ਜਾਂ ਵੀਰ ਮੰਗੂਗਾ ਦੇ ਦਾਂਗੇ ਆਪਾਂ।
ਠੀਕ ਆ। ਦੁੱਧ ਕਿੰਨਾ?
ਤੇ ਦੁੱਧ ਵੀਰ ਜੀ 7 ਕਿਲੋ ਇਥਲੇ।
ਸੂਆ
ਸੂਆ ਵੀਰ ਜੀ ਦੂਜਾ ਤੀਜਾ ਲਾ ਲਓ, ਦੂਜਾ ਤੀਜਾ ਕੋ ਆਪਣੀ ਸਮਝ ਨਾਲ ਲਾਵੇ, ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਕੋਈ ਚੌਥਾ ਨਹੀਂ ਹੋਊਗਾ।
ਦੂਜਾ ਤੀਜਾ ਸੂਆ ਹੋਊਗਾ। ਠੀਕ ਆ।
ਦੂਜਾ ਲਾ ਲੇ, ਦੁੱਧ 7 ਕਿਲੋ ਵੀਰ ਜੀ।
7 ਕਿਲੋ ਦੁੱਧ ਤਿਆਰ ਆ। ਠੀਕ। ਸੱਜਰ ਨੇ ਵੀਰ ਜੀ ਕਿੰਨਾ ਕੁ ਚਵਾਇਆ?
ਤੋਕੜ ਜੇ ਵੀਰ ਜੀ ਗਾਂ, ਉਹ ਗੱਜਰ ਵੀਰ ਜੀ ਘਰਾਂ ਦੇ 15 15 ਕਿਲੋ ਚੋਇਆ, 15 ਕਿਲੋ ਤੂੰ ਥੋੜੀ ਹੈਗੀ ਆ, ਉਹ 10 ਕਿਲੋ ਦੁੱਧ ਚੋਇਆ ਹੋਊਗਾ ਮੈਂ ਵੀ ਇਹਨਾਂ।
ਠੀਕ ਆ। ਆਹ ਵੇਖੋ ਜੀ, ਜਰਸੀ ਚ ਆਉਂਦੀ ਹੈ ਵੀ।
ਜਰਸੀ ਜੀ ਵੀਰ ਜੀ, ਜਰਸੀ ਕਰੋ।
ਥਣ ਬੜਾ ਸੋਹਣਾ ਲੱਗਾ ਇਹਨੂੰ।
ਬਾਕੀ ਥਣ ਥੁਣ ਬੜਾ ਵੀਰ ਸੋਹਣਾ, ਬਹੁਤ ਸੋਹਣਾ ਥਣ।
ਆਹ ਵੇਖੋ ਜੀ,
ਸੂਆ ਦੂਜਾ ਗਿਆ ਕਿ ਤੀਜਾ?
ਬਾਕੀ ਕੱਲੀ।
ਤੀਜਾ ਲਾ ਲੇ ਕੋਈ ਵੀਰ, ਦੂਜਾ ਲਾ ਲੇ ਕੋਈ ਆਪਣੀ ਸਮਝ ਨਾਲ ਲਾਵੇ ਵੀਰ।
ਆਹ ਵੇਖੋ ਜੀ,
ਸਾਡੇ ਘਰ ਵੀਰ ਘਰ ਦੀ ਸੂਈ ਆ ਵੀ, ਹਾਂ ਸਾਡੇ ਘਰ ਦੀ ਸੂਈ ਆ ਕੇ ਤੀਜਾ ਵਾ।
ਸੋਹਣਾ ਥਣ ਲੱਗਾ ਜੀ। ਵੇਖ ਸਕਦੇ ਆ ਜੀ, ਚੰਗੀ ਤਰ੍ਹਾਂ ਚੈੱਕ ਕਰ ਲਿਓ ਜੀ ਥਣ ਚੰਗੀ ਤਰ੍ਹਾਂ।
ਤੇ ਦੁੱਧ ਕਿੰਨਾ ਹੁਣ?
ਦੁੱਧ ਵਿੱਚ 7 ਕਿਲੋ ਉਸਲੇ ਦੇ।
ਵਾਧ ਘਾਟ ਤੇ ਨਹੀਂ ਕੋਈ ਹੈਗੀ ਥਣਾਂ ਦੀ?
ਨਾ ਨਾ ਵੀਰ, ਥਣ ਦੀ ਵਾੜ ਘੱਟ ਮੇਰੇ ਘਰ ਦੀ ਜ਼ਿੰਮੇਵਾਰੀ ਹੋਊਗੀ, ਉਹਦਾ ਨਹੀਂ ਵਾਧ ਘੱਟ ਹੋਊਗੀ, ਕੋਈ ਚੱਕਰ ਨਹੀਂ ਆ।
ਠੀਕ ਆ, ਠੀਕ ਆ
ਥਣ ਦਾ ਜਿਹਦਾ ਵਾਧ ਘੱਟ ਉਹ ਦੱਸ ਕੇ ਦੇਵਾਂਗੇ ਵੀਰ, ਇਹ ਥਣ ਦੀ ਵਾਧ ਘਾਟ ਹੀ।
ਜੀ, ਜੀ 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 ਠੀਕ ਆ।
ਹਾਂ,
ਤੇ ਦੱਸੋ ਇਹ ਕਿੰਨੇ ਕੁ ਦੇਣੀ ਆ?
ਤੇ ਮੁੱਲ ਦੇ ਵਿੱਚ 18,000 ਰੁਪਏ ਕਰਦੇ ਇਹਦਾ, 15,000 ਦੀ ਵੀਰ ਜੀ,
ਦੋਗੇ ਕਿੰਨੇ ਦੀ? ਠੀਕ ਆ। ਮੌਕੇ ਤੇ ਮਾਨਦਾਨ
1000 ਰੁਪਏ ਦਾ ਵੀਰ ਜੀ, 1000 ਰੁਪਈਆ।
1000 ਰੁਪਈਆ, 14,000 ਦੀ।
ਕੋਈ 14,000 ਜੋ ਚੋਂ 200 ਰੁਪਏ ਛੋੜ ਕਰਾਂਗੇ ਜੀ।
ਠੀਕ ਆ, ਠੀਕ ਆ। ਆ ਵੀਰ ਜੀ, ਇਹਦਾ ਸੂਆ ਕਿੰਨਵਾਂ?
ਡਲੀਆਂ ਮੂੰਹ ਕਰਾਂਗੇ। ਸੂਆ ਵੀਰ ਜੀ ਇਹ ਤੀਜਾ ਹੋਊਗਾ ਦਾ ਵੀ।
ਤੀਜਾ ਸੂਆ।
ਬਾਕੀ ਚੰਗੀ ਬਰੀਡ ਵਾਲੀ ਵੱਛੀ,
ਆਹ ਵੇਖੋ ਜੀ, ਫੇਸ ਕੁਆਲਿਟੀ ਇਹਦੀ ਵੀ ਚੰਗੀ ਆ।
ਬਾਕੀ ਗਾਂ ਵੀ ਚੰਗੀ ਵੀ, ਸਾਰਾ ਕੁਝ ਸਾਰੇ ਬੰਨੇ ਸਹੀ ਆ।
ਥਣ ਥੁਣ ਬੜਾ ਸੋਹਣਾ ਲੱਗਾ ਵਾ ਇਹਨੂੰ। ਆਹ ਵੇਖੋ ਜੀ, ਥਣ ਚੰਗਾ ਲੱਗਾ ਜੇ, ਕੱਲੀ ਕਹਿਣ ਦੀ ਗੱਲ ਨਹੀਂ ਗੀ। ਆਹ ਵੇਖੋ, ਮੁੱਠੀ ਦੀ ਚਵਾਲ ਵਾਲਾ ਥਣ ਲੱਗਾ ਇਹਨੂੰ, ਫੇਸ ਵੀ ਚੰਗਾ।
ਇਹਨੇ ਥਣ ਵੀ ਚੰਗਾ ਵੀ, ਤੰਗਾ ਥਣ।
ਵੀਰ ਜੀ, ਥਣਾਂ ਦੀ ਵਾੜ ਘਾਟ ਤੇ ਨਹੀਂ ਕੋਈ ਹੈਗੀ?
ਨਾ ਨਾ ਵੀ ਆਵਾਜ਼ ਕੋਈ ਆਵਾਜ਼ ਕਰਨੀ ਹੈ।
ਠੀਕ ਆ,
ਬਾਕੀ ਵੀਰ ਜੀ ਬੱਝੀ ਰਹੀ ਗਾਂ, ਪੈਰ ਘਸੇ ਜੇ ਮਗਰਲੇ ਦੇ, ਇਹ ਨਾ ਕੋਈ ਕਵੇ ਵੀ ਇਦਾਂ ਉਦਾਂ।
ਠੀਕ ਆ।
ਬਾਕੀ ਥਣ ਸਾਫ ਹੈ, ਉਹ ਇੱਕ A1 ਥਣ ਦੀ ਮੇਰੀ ਗਰੰਟੀ ਹੋਊਗੀ। ਬਾਕੀ ਥੋੜੇ ਪੈਰ ਘਸੇ ਜੇ ਮਗਰਲੇ।
ਤੇ ਦੁੱਧ ਕਿੰਨਾ ਵਾ?
ਦੁੱਧ 10
ਉਹਦੇ ਵਿੱਚ 10 ਕਿਲੋ ਇਸਲੇ।
ਤੇ ਸੂਈ ਕਦੋਂ ਦੀ ਆ?
ਕਿਲੋ।
ਸੂਈ ਦਾ ਨਹੀਂ ਵੀਰ ਮੈਨੂੰ ਪਤਾ, ਬੱਚਾ ਬੁੱਚਾ ਨਹੀਂ ਹੈਗਾ ਵੀਰ ਜੀ।
ਅੱਛਾ, ਬੱਚਾ ਨਹੀਂ ਹੈਗਾ, ਤੋਕੜ ਆ, ਗਾਂ ਬਣੀ ਆ।
ਤੋਕੜ ਤੋਕੜ ਕਰਕੇ ਦੇਵਾਂਗੇ ਵੀਰ ਜੀ ਆਪਾਂ। ਨਹੀਂ ਵੀਰ ਜੀ ਗਾਂ ਬਣੀ ਨਾ, ਆਪ ਘਰ ਵਾਲੇ ਕਹਿੰਦੇ 20 ਦਿਨ ਹੋਏ ਬਣੀ ਨੂੰ, ਪਰ ਆਪਣੀ ਨਹੀਂ ਇਹ ਬਣੀ ਕੋਈ ਵੀ ਹੈਗੀ, ਆਪਾਂ
ਠੀਕ ਆ।
ਠੀਕ ਠੀਕ।
ਫੰਡਰ ਕਰਕੇ ਦੇਣ ਡੇ ਜੀ।
ਤੇ ਮੁੱਲ ਕਿੰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਦਾ 27,000 ਰੁਪਈਆ, 25,000 ਦੀ ਵੀਰ ਜੀ, 1000 ਰੁਪਈਆ ਵੀਰ ਜੀ,
ਦੋਗੇ ਕਿੰਨੇ ਦੀ? ਮਾਨਦਾਨ ਕਿੰਨਾ ਗਾ? ਠੀਕ ਆ।
24,000 ਦੀ।
24,000 ਦੀ ਇਹ ਦੇ ਦਾਂਗੇ ਭਾਜੀ, ਉਹ ਚ 100 ਰੁਪਏ ਛੋੜਨਗੇ।
23 ਦੀ ਨਹੀਂ ਹੁੰਦੀ? ਠੀਕ। ਆਹ ਮੌਸਮ ਸਹੀ ਆ ਅੱਜ, ਇਹ ਆ ਕਿ ਮੀਂਹ ਪੈ ਗਿਆ ਵਾ।
ਕੋਈ ਗੱਲ ਨਹੀਂ ਭਾਈ। 23 ਭਿੰਡਰ ਸਾਹਿਬ ਤੁਸੀਂ ਦੂਰੋਂ ਆਏ, ਚੱਲ ਕੇ ਭਿੱਜ ਗਿਆ ਜੇ।
ਹਾਂ,
23,000 ਦੀ ਹਾਂ ਨਾ ਤੁਹਾਡਾ।
ਇਹਦਾ ਵੀਰ ਜੀ ਸੂਆ ਕਿੰਨਵਾਂ?
ਸੂਆ ਵੀਰ ਜੀ ਤੀਜਾ ਕਿਹਦਾ ਵੀ ਹੋਊਗਾ।
ਦੁੱਧ ਕਿੰਨਾ?
ਦੁੱਧ ਵੀਰ ਜੀ ਇਹਦੇ 8 ਕਿਲੋ ਹੋਊਗਾ।
ਆਹ ਵੇਖੋ, ਰੱਸੀ ਪਾ ਕੇ ਚੋਨੇ, ਰੱਸੀ ਪਾ ਕੇ।
ਰੱਸੀ ਪਾ ਕੇ ਵੀਰ ਜੀ, ਰੱਸੀ ਪਾ ਕੇ ਵੀਰ ਜੀ। ਬਾਕੀ ਗੱਲ ਦੱਸਣ ਵਾਲੀ ਜੇ, ਇਹ ਥੋੜੀ ਗਰਮ ਵੀ ਹੈਗੀ ਜੇ, ਇਹ ਨਹੀਂ ਆਪਾਂ ਕਹਿ ਦਈਏ ਵੀ ਲੱਤਾਂ ਨਹੀਂ ਮਾਰਦੀ।
ਠੀਕ ਆ। ਲੱਤਾਂ ਮਾਰਦੀ ਆ?
ਮੇਰੇ ਕੋਲ ਵੀਰ ਮੈਂ ਕੱਲ ਜੋਨਾ ਘਰੇ ਚੋਈ ਜਦੋਂ ਉਹਨਾਂ ਘਰੇ ਕੱਲ ਚੋਈ ਮੈਂ।
ਹਾਂ।
ਉਹਨਾਂ ਘਰੇ ਬਿਲਕੁਲ ਠੇਕੇ ਮਿਲੀ ਏ।
ਠੀਕ ਆ।
ਮੇਰੇ ਕੋਲ ਸਵੇਰੇ ਭੁੜਕੀ ਜੇ, ਰਾਤੀ ਭੁੜਕੀ ਜੇ।
ਠੀਕ ਆ।
ਮੇਰੇ ਕੋਲ ਰਾਤੀ ਆਈ ਜੇ।
ਠੀਕ।
ਦੱਸ ਕੇ ਦੇਣੀ ਵੀਰ ਜੀ, ਕੋਈ ਐਨਾ ਲਾਮਣ ਦੇਵੇ। ਜੇ ਕਿਸੇ ਨੂੰ ਪੁੱਕ ਦੀ ਲੈ ਜਾ, ਕੋਈ ਨੇ ਆਪਣੇ ਘਰੇ ਵੱਜੀ ਨਹੀਂ ਤੇ ਕੋਈ ਗੱਲ ਨਹੀਂ।
ਆ ਨਹੀਂ ਤਾਂ ਲੱਡੂ ਨੇ ਤੇ ਚੋਈ ਜਾਣੀ ਆ।
ਇਹਦੇ ਚੋਈ ਅਸੀਂ ਤੇ ਚੋਵਾਂਗੇ ਵੀਰ, ਅਸੀਂ ਜਿੱਦ ਕੇ ਚੋਵਾਂਗੇ ਗੱਲ।
ਠੀਕ।
ਬਾਕੀ ਚਵਾਈ ਚੂਈ ਬੜੀ ਸੋਹਣੀ ਆ, ਉਹ A1 ਨੇ ਚਵਾਈ ਚੂਈ।
ਥਣ ਚੰਗਾ ਲੱਗਾ ਇਹਨੂੰ।
ਥਣ ਵੀਰ ਮੱਝਾਂ ਲਾ ਗਏ।
ਤੇ ਦੁੱਧ ਵੀ ਮੱਝਾਂ ਵਰਗਾ ਹੀ ਆ ਇਹਦਾ।
ਦੁੱਧ ਵੀ ਨਾ ਮੱਝਾਂ ਖਾਂਦਾ, ਫੈਟ ਇਹਨੇ ਬੜੀ ਵਧੀਆ ਆਉਂਦੀ ਆ।
ਥਣ ਚੈੱਕ ਕਰ ਲਓ, ਤੋਰ ਵੀਰ ਲੱਡੂ ਮੜਾ ਜਿਹਾ, ਆ ਵੇਖੋ।
ਦੁੱਧ ਕਿੰਨਾ ਆਖਿਆ?
ਦੁੱਧ ਵੀਰ 7 ਕਿਲੋ ਦਾ ਪੱਕਾ ਹੋਊਗਾ।
ਠੀਕ ਆ।
ਠੀਕ, ਬੱਚਾ ਹੈਗਾ ਵੀਰੇ ਦਾ?
ਨਾ ਨਾ ਵੀਰ, ਬੱਚਾ ਤੋਕੜ ਜੇ ਪੁੱਜ ਗਏ।
ਤੋਕੜ।
ਪੁੱਜ ਗਏ ਤੋਕੜ ਜੇ ਵੀ।
ਠੀਕ ਆ।
ਹਾਂ।
7 ਕਿਲੋ ਦੁੱਧ।
ਕੋਈ ਵੀਰ ਆਪਣੀ ਸਮਝ ਨਾਲ ਲਾਵੇ, ਮੈਂ ਨਹੀਂ ਕਹਿੰਦਾ 10 ਦਿਨਾਂ ਸੂਈ ਕਿ ਮਹੀਨੇ ਸੂਈ, 2 ਮਹੀਨੇ ਸੂਈ ਆ।
ਹਾਂ।
ਮੈਨੂੰ ਨਹੀਂ ਇਹ ਗੱਲ ਦਾ ਪਤਾ। ਬਾਕੀ ਤੋਕੜ ਜੇ।
ਠੀਕ।
ਗੱਬਣਾ ਵੀ ਨਿਕਲ ਆਉਂਦੀਆਂ ਵਾ।
ਉਹ ਵੀਰ ਜੀ ਕਿਸਮਤ ਕਿਸੇ ਦੀ।
ਤੇ ਦੋਗੇ ਕਿੰਨੇ ਦੀ ਵੀਰ ਜੀ?
ਵੀਰ ਜੀ, ਮੁੱਲ ਤੇ ਦਾ 18,000 ਰੁਪਏ ਕਰਦੇ ਜੀ। ਇਹ ਗਰਮ ਆ ਵੀਰ ਜੀ।
ਦੇਣੀ ਕਿੰਨੇ ਦੀ ਆ? ਹਾਂ।
ਇਹ 15,000 ਦੀ ਹਾਂ ਨਾ।
ਮੈਂ ਕਹਿੰਦਾ ਦੋ ਢਾ ਦੇ ਹੋਰ।
ਗਰਮ ਆ ਤੇ ਫੇਰ ਮਤਲਬ
12,000 ਦੀ ਵੀਰ ਜੀ, ਤਿੰਨ ਡਾ ਦੀਆਂ
12,000 ਚੋਂ ਮਾਨਦਾਨ।
200 ਰੁਪਏ ਛੋੜ ਕਰਾਂਗੇ ਵੀਰ ਜੀ, ਉਹ ਚੋਂ 11 ਨਹੀਂ ਹੋਣਾ।
7 ਕਿਲੋ ਦੁੱਧ।
ਹਾਂਜੀ, ਤੇ 12,000 ਰੁਪਏ।
ਤੇ 12,000 ਚੋਂ 200 ਛੋੜ।
ਤੁਸੀਂ 2000 ਰੱਖਣਾ, ਮੈਂ 3000 ਡਾਤਾ ਜੀ।
ਠੀਕ ਆ।
ਇਹ ਤੋਂ ਗੁੰਜਾਇਸ਼ ਨਹੀਂ ਹੈਗੀ ਕੋਈ।
ਫੋਨ ਲਾ ਲੈ ਕੋਈ।
ਫੋਨ ਲਾਵੇ ਕੋਈ, ਬਾਕੀ ਲੱਤਾਂ ਮਾਰਦੀ ਵੀਰ ਮਾੜੀਆਂ ਮਾੜੀਆਂ।
ਠੀਕ ਆ।
ਇਹ ਨਹੀਂ ਕੋਈ ਆਖੇ ਠੰਡੀ ਆ। ਗਰਮ ਜੇ ਮਾੜੀ ਜੀ।
ਠੀਕ ਠੀਕ ਆ।
ਬਾਕੀ ਦੁੱਧ ਤਾਂ ਪੂਰਾ ਜਗ੍ਹਾ ਜੀ।
ਸਹੀ ਆ। ਠੀਕ ਆ ਜੀ। ਆਉਣ ਡਈ ਆ ਸਿੰਗਾਂ ਵਾਲਾ ਗਿਫਟ।
ਇਹ ਗਿਫਟ ਆ ਕਿੱਦਾਂ ਵਾ?
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ 6 ਕਿਲੋ ਬਾਹਰ ਹੋਊਗਾ।
6 ਕਿਲੋ ਤੋਂ ਬਾਹਰ ਦੁੱਧ।
ਤੇ ਸੂਆ?
ਸੂਆ ਵੀਰ ਜੀ ਉਹ ਪਹਿਲਾਂ ਆਂਦਾ ਵੀਰ ਤੇ।
ਅੱਛਾ, ਪਹਿਲਾਂ ਹੀ ਹੋਣਾ ਜਿੱਦਾਂ ਦੀ ਹੈਗੀ ਆ।
ਠੀਕ ਆ। ਥਣ ਇਹਦਾ ਮੁੱਠੀ ਦੀ ਚਵਾਈ ਵਾਲਾ ਵਾ।
ਚਵਾਈ ਚ ਵੀ ਬੜੀ ਸੋਹਣੀ ਵੀਰ ਜੀ ਦਾ।
ਚਵਾਈ ਸੋਹਣੀ ਆ।
ਵੀਡੀਓ ਹੀ ਬੜੀ ਸੋਹਣੀ ਲੱਗਣ ਡਈ ਆ ਤਾਂ।
ਹਾਂਜੀ ਹਾਂਜੀ।
ਡੱਕ ਵੀਰ ਮੜਿਆ ਥਣ।
ਵੀਡੀਓ ਵੀਰ ਜੀ ਹੈਗੀ ਸੋਹਣੀ, ਜੇ ਨਵਾਈ ਨੂੰ ਹੁੰਦੀ ਨਾ
ਆ ਵੇਖੋ।
ਆਪਾਂ ਸਰਫ ਸੁਰਫ ਮਾਰੀ ਨਹੀਂ ਤੇ ਇਹਨੂੰ ਆਖਣਾ ਵੀ ਇਹਨਾਂ ਬੁਲਬੁਲ ਦਾ ਬੱਚਾ ਬਣ ਜਾਣਾ ਏ।
ਥਣ ਵੇਖੋ ਜੀ, ਚੈੱਕ ਕਰ ਲਓ ਜੀ।
ਥਣ ਥੁਣ ਬੜਾ ਸੋਹਣਾ ਵੀਰ ਜੀ, ਬਾਕੀ ਚਵਾਈ ਚੂਈ ਬੜੀ ਸੋਹਣੀ ਆ।
ਆਹ ਵੇਖੋ ਥਣ।
ਕਿੰਨਾ ਦੁੱਧ ਇਹਦਾ?
7, 6.5 ਕਿਲੋ ਦੁੱਧ ਹੈਗਾ।
6.5 ਕਿਲੋ ਦੁੱਧ।
ਇਹ ਤਾਂ ਲੱਤਾਂ ਲੁੱਤਾਂ ਮਾਰਦੀ।
6.5 ਕਿਲੋ ਲੀਟਰ ਵਾਲਾ ਹੋਊ ਵੀਰ।
ਬਣੀ ਅੱਗੇ ਕਿ ਨਹੀਂ?
ਨਾ ਨਾ ਵੀਰ, ਨਹੀਂ ਨਹੀਂ ਬਣੀ ਨਹੀਂ ਵੀਰ ਜੀ, ਆਪਾਂ ਨੂੰ ਪਤਾ 2-4 ਦਿਨ ਦੀ ਬਣੀ ਆ ਖੱਡਿਆ ਵੀਰ। ਉਹਦੇ ਐਵੇਂ ਚੁੱਕ ਲੋ ਘਰਾਂ ਵਾਲੇ ਕਹੀ ਦਿੰਦੇ 2-4 ਦਿਨ ਦੀ ਬਣੀ ਆ।
ਹਾਂ,
ਬਾਕੀ ਵੀਰ ਯਕੀਨ ਵਾਲਾ ਸੀ, ਵੀਰ ਨੇ ਕਿਹਾ ਵੀ 2-4 ਦਿਨ ਹੋ ਗਏ ਮੇਰੇ ਕੋਲ ਟੀਕਾ ਲੱਗਾ ਵਾ।
ਠੀਕ ਠੀਕ ਆ। ਤੇ ਠੀਕ
ਜੇ ਕੋਈ ਆਖੂਗਾ ਵੀਰ ਤਾਂ ਫੋਟੋ ਮੰਗਾ ਦਾਂਗਾ ਆਪਾਂ ਵੀਰ ਕੋਲ।
ਮੱਛੀ ਚੰਗੀ ਆ ਗੇ।
ਬੱਚੀ ਚੰਗੀ ਗਾੜੀ ਵੀਰ, ਰਕਮ ਦੀ ਬੱਚੀ।
ਠੀਕ ਠੀਕ। ਹਾਂਜੀ,
ਜਿਹਨੇ ਕਾ ਆਪਾਂ ਪੈਸੇ ਮੰਗਣੇ ਉਹਨਾਂ ਕੇ ਫੇਰ ਅਗਲੇ ਸੂਏ ਚੱਲਦੇ ਆ।
ਤੇ ਦੱਸੋ ਫੇਰ ਇਹਦਾ ਮੁੱਲ ਕਿੰਨਾ ਗਾ?
ਮੁੱਲ ਵੀਰ ਜੀ ਦਾ 18,000 ਰੁਪਿਆ।
ਦੇਣੀ ਕਿੰਨੇ ਦੀ ਆ?
15,000 ਦੀ ਵੀਰ ਜੀ।
ਸਿੰਗ ਲੱਗੇ ਉਹਨੂੰ ਵੀਰ, ਸਿੰਗਾਂ ਦੇ ਪੈਸੇ ਘਟਾ ਲਾ।
11,000 ਰੁਪਿਆ ਜੀ। 11,000 ਰੁਪਿਆ, ਸਿੰਘਾਂ ਦਾ 4000 ਰੁਪਿਆ ਵੀਰ।
ਨਾ, ਅਜੇ ਵੀ ਮਹਿੰਗੀ ਆ।
ਹੋਰ ਕਰ ਘੱਟ ਯਾਰ, ਖੁੱਲਾ ਮਾਨਤਾਨ ਕਰ ਵੀਰ।
10,000 ਦੀ ਵੀਰ ਜੀ। ਵੀਰ ਹੁਣ 8000 ਰੁਪਿਆ ਹਾਂ ਨਾ ਜੀ।
ਆਹੋ, ਕਿਉਂਕਿ ਉਹਦੇ ਸਿੰਗ ਲੱਗੇ ਆ ਵੀਰ।
ਵੀਰ ਸਿੰਗ ਤੇ ਲੱਗੇ ਆ ਪਰ ਦੁੱਧ ਵੀ ਹੈਗਾ ਵਾ।
ਨਹੀਂ ਤੇ
6.5 ਕਿਲੋ ਵੀਰ ਲੀਟਰ ਆ ਦੁੱਧ ਆ, 8000 ਰੁਪਿਆ ਜੀ।
ਹਾਂ, ਅੱਛਾ,
8000 ਰੁਪਏ 100 ਰੁਪਏ ਛੋੜਣੀ ਜੇ, 7000 ਵਾਲਾ ਵੀਰ ਫੋਨ ਨਾ ਕਰੇ।
ਠੀਕ ਹੈ ਜੀ। ਹੁਣ ਆਪਾਂ ਬਹੁਤ ਮਾਣ ਕਰਾਤਾ ਵਾ ਲੱਡੂ ਵੀਰ, ਠੀਕ ਆ?
ਕਿਉਂਕਿ ਸਿੰਗਾਂ ਦਾ ਮਾਨ ਕਰਾਇਆ ਵਾ।
ਬਿਲਕੁਲ ਬਿਲਕੁਲ ਵੀਰ ਜੀ।
ਠੀਕ ਠੀਕ ਆ।
ਲੈ ਚੱਲ।
ਅਗਲੀ ਲਿਆ ਵੀਰ ਖੋਲ ਕੇ।
ਬਾਕੀ ਵੀਰ ਅੱਜ ਆਪਾਂ ਮਾਣ ਹੀ ਕਰਨੇ ਆ। ਅੱਜ ਆਪਾਂ ਮਾਲਕ ਦੀ ਕਿਰਪਾ ਨਾਲ ਡੰਗਰ
ਠੀਕ ਆ
ਲੈ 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 ਰੇੜੀ।
ਆਪਣੇ ਵੀ ਜ਼ਿਆਦੇ ਆ, ਅੱਜ ਆਪਾਂ ਮਾਣ ਤਾਣ ਨਹੀਂ ਕਰਨੇ ਲੋਕਾਂ ਦੇ।
ਜੀ। ਜੀ ਜੀ
ਕੋਈ ਗੱਲ ਨਹੀਂ, ਬਾਕੀ ਆਪਾਂ ਸੇਵਾ 'ਚ ਹਾਜ਼ਰ ਆ। ਬੜਾ ਪਿਆਰ ਮਿਲਦਾ ਲੋਕਾਂ ਵੀਰਾਂ ਦਾ, ਭਰਾਵਾਂ ਦਾ, ਬੜਾ ਪਿਆਰ ਆਪਣਾ ਲੋਕਾਂ ਦਾ ਵੀਰ,
ਨਾ ਨਾ, ਪਿਆਰ ਸੱਚੀ ਬਹੁਤ ਲੋਕੀ ਵੀਰ ਦਿੰਦੇ ਆ।
ਜੀ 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 ਜੀ। ਤੁਹਾਡੇ ਨਾਲ ਨਾਲ ਸਾਨੂੰ ਵੀ ਬਹੁਤ ਪਿਆਰ ਮਿਲਦਾ ਵੀਰ ਜੀ।
ਬਹੁਤ ਪਿਆਰ। ਸ਼ੁਕਰ ਹੈ ਵੀਰ ਮਾਲਕ ਦਾ, ਰੱਬ ਦਾ ਧੰਨਵਾਦ ਕਰਦੇ ਆ ਆਪਾਂ।
ਹਾਂਜੀ ਹਾਂਜੀ ਵੀਰ ਜੀ, ਆਹ ਨਗੀਨਾ ਦੱਸੋ।
ਇਹ ਵੀਰ ਜੀ ਪਹਿਲਾ ਸੂਆ ਇਹਦਾ ਵੱਛੀ ਦਾ।
ਪਹਿਲਾ ਸੂਆ।
ਹਾਂਜੀ ਹਾਂਜੀ, ਠੰਡੀ ਧੀਰੀ ਵੀਰ ਜੀ।
ਠੀਕ ਆ।
ਦੁੱਧ ਨਹੀਂ ਵੀਰ ਜੀ, ਦੰਦਾਂ ਦੰਦਾਂ ਦਾ ਵੇਖੀ ਨਹੀਂ ਆਪਾਂ, ਦੰਦਾਂ ਦੁੰਦਾਂ ਦਾ ਪਤਾ ਨਹੀਂ ਜੀ,
ਤੇ ਦੰਦਾਂ ਜਾਂ
ਆ ਥਾਣ ਚੈੱਕ ਕਰੋ ਇਹਦਾ, ਮੁੱਠੀ ਦੀ ਚਵਾਈ ਵਾਲਾ ਲੱਗਾ।
ਬਾਕੀ ਬੱਚੀ ਸੋਹਣੀ ਜੀ।
ਕਿੰਨੇ ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਨਹੀਂ ਵੀਰ ਜੀ, ਸੂਈ ਨੂੰ ਡੇਢ ਕੁ ਮਹੀਨਾ ਹੋ ਗਿਆ ਜੀ। ਉਹ ਡੇਢ ਮਹੀਨਾ ਇਹ ਨਹੀਂ ਆਖਿਆ ਦੋ ਹੋ ਜਾਣਗੇ, ਮੈਂ ਮਹੀਨੇ ਦੀ ਸੂਈ ਕਰਕੇ ਦਿੱਤੀ ਵੀਰ ਨੇ ਮੈਨੂੰ, ਮੈਂ ਡੇਢ ਮਹੀਨਾ ਕਹਿਣ ਡਿਆ ਵਾਂ।
1.5 ਮਹੀਨਾ ਹੋ ਗਿਆ। ਹਾਂ, ਆਹ ਵੇਖੋ ਕੱਦ ਕਾਠ ਬਹੁਤ ਚੰਗਾ ਵਾ ਇਹਦਾ, ਟੌਪ ਦੀ ਬਰੀਡ
ਟੌਪ ਦੀ ਬਰੀਡ ਹੈ ਵੀਰੇ, ਟੌਪ ਦੀ ਬਰੀਡ ਆ।
ਤੇ ਦੁੱਧ ਕਿੰਨਾ?
ਵਾਲੀ ਆ। ਦੁੱਧ 18 ਕਿਲੋ ਦੁੱਧ ਤਿਆਰ ਆ, ਜਿਹੜਾ ਚਵਾ ਕੇ ਦੇ ਦੇਣਾ।
ਦੁੱਧ 18 ਕਿਲੋ ਹੋਏ ਲੈ। ਹਾਂ, 18 ਕਿਲੋ ਤਿਆਰ ਵੀਰੇ, 18 ਕਿਲੋ। ਵੀਰ ਆਪਣੇ ਘਰੋਂ ਤਿੰਨ ਟਾਈਮ ਤੋਲੀ ਕਰੇ, ਇਹਦੀ ਘਰ ਦੀ ਮਰੀਜ਼ ਨਹੀਂ ਕਿਲੋ ਦੀ ਨਹੀਂ ਹੈਗੀ।
ਰੱਸੀ ਪਾ ਕੇ ਚਾਹੁੰਦੇ ਵੀਰ ਜੀ?
ਨਾ ਨਾ ਵੀਰ, ਰੱਸੀ ਨਹੀਂ ਪਾਉਂ, ਦੋਵੇਂ ਬਣੇ ਬੈ ਉਹਨੂੰ ਰੱਸੀ ਰੁੱਸੀ ਨਹੀਂ ਪਾਉਣੀ ਇਹਨੂੰ।
ਠੀਕ ਆ।
ਇੱਥੇ ਬਾਹਰ ਲੜਿਆ
ਬਹੁਤ ਫਿਕਸ ਆਰਡਰ ਵਾਲੀ ਆ ਕਿ ਬਹੁਤ ਸੋਹਣੀ ਆ। ਮੁੱਲ ਕਿੰਨਾ ਕੁ ਜਾਇਜ਼ ਆ?
ਇਹਦਾ ਵੀਰ ਜੀ। ਚਲੋ ਵੀਰ ਨੇ ਪਤਾ ਨਹੀਂ ਕਿੱਦਾਂ ਕੀ ਹਿਸਾਬ ਕਿਤਾਬ ਆ ਇਹਦੀ। ਵੀਰ ਨੇ ਆਪਾਂ ਪਾਈ ਸਾਈ, ਉਹ ਵੀਰ ਨੂੰ ਆਪਾਂ ਫੋਨ ਵੀ ਕੀਤਾ, ਮੈਂ ਵੀਰ ਆਪਣੇ ਲੈ ਜਾਣਗੇ।
ਹਾਂ ਹਾਂ
ਵੀਰ ਮੈਨੂੰ ਕਹਿੰਦਾ ਵੀ ਵੀਰ ਮੈਂ 10,000 ਉਧਾਰ ਕਰਨਾ। ਉਹ ਮੈਂ ਵੀਰ ਮੈਨੂੰ ਇੱਥੇ 2000 ਮੈਂ ਲੱਭਣਾ ਲੱਭਣਾ, ਤੂੰ 10,000 ਉਧਾਰ ਕਰ ਲਾ।
ਹਾਂ ਜੀ,
ਨਾ ਵੀਰ ਜਾਣੀਏ ਨਾ ਬੁੱਝੀਏ, ਉਹ ਵੀਰਾਂ ਦਾ 10,000 ਉਧਾਰ ਕਰਨਾ। ਵੀਰ ਮੈਂ ਉਧਾਰ ਵਾਲੇ ਮਸਲੇ 'ਚ ਨਹੀਂ ਪੈਂਦਾ, ਨਗਦ ਲਿਆਂਦੇ ਆ ਤੇ ਨਗਦ ਹੀ ਦੇਣੇ ਆ।
ਠੀਕ ਆ, ਠੀਕ ਆ ਜੀ
ਤੇ ਚਲੋ ਉਹਨੇ ਵੀਰ ਦੀ ਆਪਣੀ ਸਮਝਿਆ, ਪਰ ਆਪਾਂ ਹੁਣ ਫੇਰ ਵੀਡੀਓ ਪਾ ਦੇਣੀ ਆ।
ਜੀ।
ਹੁਣ ਵੀਰ ਜੀ ਦਾ ਮੁੱਲ 65,000 ਰੁਪਈਆ, 65,000 ਰੁਪਈਆ,
ਅੱਛਾ ਜੀ, ਠੀਕ ਆ। ਮਾਣ ਦਾਨ ਕਿੰਨਾ?
62,000 ਦੀ ਰਹਾਨਾ।
ਠੀਕ ਆ। ਉਹ ਚ ਛੋੜ ਹੋ ਜੂਗੀ,
ਉਹ 'ਚ 1000 ਰੁਪਏ ਛੱਡ ਦਾਂਗੇ ਜੀ, 2000 ਛੱਡ ਦਾਂਗੇ ਜੀ,
1000 ਹੋਰ ਛੱਡ ਦੇ,
60 ਦੀ।
2000 ਛੱਡ ਦਾਂਗੇ ਪੂਰੇ, 60 ਦੀ ਪੂਰੇ ਦੀ ਦੇ ਦਾਂਗੇ ਜੀ।
60 ਪੂਰੇ ਦੀ ਕਰ ਦੇ, ਛੋੜ ਹੋ ਜੂਗੀ 60 ਚੋਂ।
ਕਰ ਦਾਂਗੇ 500 ਰੁਪਈਆ ਵੀਰੇ, 500 ਰੁਪਏ ਛੋਟ ਕਰ ਦਾਂਗੇ ਵੀਰ ਜੀ।
ਫੋਨ ਕਰ ਲੈ। ਬਾਕੀ ਫਿਕਸ ਕਿਸੇ ਦਾ ਵੀ ਨਹੀਂ ਹੈਗਾ।
ਬੂਥੀ ਬਹੁਤ ਸੋਹਣੀ ਆ ਵੇੜ ਦੀ, ਬੂਥੀ ਇੱਕ ਵਾਰੀ ਵਿਖਾ ਮੜੀ,
ਕੋਈ ਨਾ ਨਹੀਂ ਵੀਰ, ਕੋਈ ਫਿਕਸ ਨਹੀਂ ਜੇ।
ਠੀਕ ਆ।
ਬਾਕੀ ਜਿਹੜਾ ਆਪਾਂ ਕਹਿ ਦਾਂਗੇ ਫਿਕਸ ਉਹ ਤਾਂ
ਬੂਥੀ ਬਹੁਤ ਸੋਹਣੀ ਆ।
ਆਹ ਵੇਖੋ ਵੈੜ ਬਹੁਤ ਚੰਗੀ ਆ।
ਬਾਕੀ ਵੈੜ ਹੀ ਸੋਹਣੀ ਵੀ ਸਾਰੀ, ਸਾਰੀ ਸਾਫ ਆ। ਬਸ
ਆਹ ਵੇਖੋ ਜੀ, ਝੋਟੀ ਚੈੱਕ ਕਰੋ ਜੀ। ਇਹਦਾ ਵੀਰ ਜੀ ਸੂਆ ਕਿੰਨਵਾਂ?
ਇਹ ਸੂਆ ਵੀਰ ਜੀ ਦੂਜਾ ਜੀ, ਇਹਦੀ ਵਿੱਚ ਸਾਈ ਪਈ ਆਪਾਂ ਨੂੰ।
ਦੂਜਾ ਸੂਆ। ਅੱਛਾ
ਇਹਦੀ ਵੀਰ ਉਹ ਵੀ ਡਕਾਤੀਆਂ ਜਿਹੀਆਂ ਕਰਦਾ ਸੀ ਵੀਰ, ਤੇ ਸਵੇਰੇ ਆਉਣਾ ਸ਼ਾਮ ਨੂੰ ਆਉਣਾ, ਤੇ ਉਹ ਵੀ ਵੀਰ ਨੇ ਸਾਈ ਚਲੋ ਆਪਾਂ ਆਪਣੇ ਪਈ, ਆਪਾਂ ਫੇਰ ਪਾ ਦੀ ਵੀਡੀਓ ਦੇ।
ਠੀਕ ਆ। ਉਹ ਗੱਲਾਂ ਛੱਡੋ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵਿੱਚ 9 ਕਿਲੋ ਹੋਊ ਇਹਦੇ।
ਠੀਕ ਆ, 9 ਕਿਲੋ ਦੁੱਧ ਤਿਆਰ। ਬੱਚਾ ਕੀ ਹੈ ਇਹਦੇ ਕੋਲ?
ਬੱਚਾ ਵੀਰ ਜੀ ਮਗਰ ਕੱਟੀ ਜੇ।
ਠੀਕ ਆ।
ਹਾਂਜੀ ਹਾਂਜੀ,
ਬੱਚਿਆਂ ਦੇ ਵੀ ਆਪਾਂ ਕੈਮਰਾ ਮਾਰ ਦਿੰਨੇ ਮਗਰੋਂ।
ਕਮਰਾ ਮਾਰਦਾ ਵੀਰ ਜੀ, ਬੱਚੇ ਗਿੱਲੇ ਹੋਏ ਨੇ ਬਾਹਰ ਕੱਢੇ ਦੇ।
ਠੀਕ ਠੀਕ ਆ। 9 ਕਿਲੋ ਦੁੱਧ ਤਿਆਰ ਇਹਦੇ ਕੋਲ।
ਦੁੱਧ ਰੈਡੀ ਵੀਰ 9 ਕਿਲੋ ਰੈਡੀ ਆ।
ਠੀਕ ਆ। ਸੂਆ ਇਹਦਾ ਦੂਜਾ ਸੂਆ।
ਸੂਆ ਵੀਰ ਦੂਜਾ ਜੇ ਦਾ। ਹਾਂਜੀ ਹਾਂਜੀ,
ਠੀਕ ਆ। ਤੇ ਮੁੱਲ ਕਿੰਨਾ ਕੁ ਇਹਦਾ?
ਮੁੱਲ ਵੀਰ ਜੀ 65,000 ਰੁਪਈਆ।
65,000 ਰੁਪਈਆ।
ਹਾਂਜੀ ਹਾਂਜੀ, 2000 ਰੁਪਏ ਵੀਰ ਜੀ, 63,000 ਦੀ।
ਮਾਨਦਾਨ ਕਿੰਨਾ ਕਰਨਾ? 63,000 ਦੀ, 1000 ਹੋਰ ਕਰਦੇ ਵੀਰ,
ਹਾਂ ਨਾ ਜੀ, ਚਲੋ ਠੀਕ ਆ ਭਿੰਡਰ ਸਾਹਿਬ, ਕਰ ਦਾਂਗੇ, 1000 ਕਰ ਦਾਂਗੇ।
62,000 ਚੋਂ ਕਿੰਨਾ?
62,000 ਚੋਂ ਵੀਰ ਜੀ 500 ਰੁਪਏ ਛੋਟ ਕਰ ਦਾਂਗੇ।
ਠੀਕ ਆ ਜੀ,
ਉਹ ਚੋਂ ਜਿਹਨੇ 60,000 ਲੈਣਾ ਉਹਨੂੰ ਵੀਰ ਉਹ ਫੋਨ ਉਹਨਾਂ ਲਾਵੇ।
ਠੀਕ ਆ ਜੀ। ਬਿਲਕੁਲ ਜਾਇਜ਼ ਮੁੱਲ ਕੀਤਾ ਝੋਟੀ ਦਾ। ਤਾਜ਼ਾ ਸੂਆ ਡੰਗਰ ਲੱਭਦਾ ਨਹੀਂਗਾ, ਵੀਰ ਨੂੰ ਫੋਨ ਕਰ ਲਿਓ। ਬਾਕੀ ਆਪਾਂ ਬੱਚਿਆਂ ਤੇ ਵੀ ਕੈਮਰਾ ਮਾਰ ਦਿੰਨੇ ਆ। ਬੱਚੇ ਵੀਰ ਦੱਸਦੇ ਕਿਹੜੇ ਕਿਹੜੇ ਕਿਹਦੇ ਆ।
ਬੱਚੇ ਵੀਰੇ ਦੇ ਬੱਚੀ ਆ ਬੋਰੀ ਵਾਲੀ ਕੱਟੀ ਦੀ, ਇਹ ਕੱਟੀ ਦੀ ਬੋਰੀ ਵਾਲੀ।
ਆਹ ਕੱਟੀ ਬੋਰੀ ਵਾਲੀ ਇਹਦੀ ਆ। ਆਹ ਦੋ ਬੱਚੇ ਜਿਹੜੇ।
ਇਹ ਵੀ ਜੀ ਗਾਂ ਦੇ ਬਾਹਰਲੇ, ਇੱਕ ਅੰਦਰ ਬੱਝੀ ਗਾਂ, ਉਹ ਵੇਗੀ ਗਾਂ ਇਹਦੀ, ਇਹਦੀ ਮਾਂ ਵੇਗੀ ਆ।
ਠੀਕ। ਅੱਛਾ, ਉਹ ਵੇਗੀ। ਠੀਕ ਆ।
ਇਹਦੀ ਵੀ ਜੀ, ਇਹਦੀ ਮਾਂ ਵੇਗੀ ਵੀਰ ਜੀ।
ਆ ਜਿਹੜੀ ਉਹ ਪਹਿਲੇ ਨੰਬਰ ਤੇ, ਜਿਹੜੀ
ਆਹ ਗਾਂ ਆਹ ਪਹਿਲੇ ਨੰਬਰ ਕਾਲੀ ਵੱਛੀ ਦਾ ਜੀ, ਕਾਲੀ ਤੇ ਜਿਹਦੇ ਥੱਲੇ 10 ਕਿਲੋ ਦੁੱਧ ਆ, ਉਹਦਾ ਜੇ ਬੱਚਾ ਇਹ।
ਅੱਛਾ, ਪਹਿਲੇ ਨੰਬਰ ਤੇ ਕਾਲੀ ਵੱਛੀ ਦਾ। ਠੀਕ ਆ, ਠੀਕ ਆ, ਠੀਕ, ਸਹੀ ਆ।
ਇਹਦੀ ਮਾਂ ਵੇਗੀ ਵੀਰ ਜੀ।
ਆੜੀ ਝੋਟੀ ਦਾ ਕੀ ਹਿਸਾਬ ਕਿਤਾਬ ਆ ਵੀਰ ਜੀ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਝੋਟੀ ਨੂੰ ਵੀਰ ਜੀ ਸੂਈ ਨੂੰ ਇਹਨੂੰ ਕੋਈ ਅੱਜ ਅੱਠਵਾਂ ਦਿਨ ਜੀ।
ਅੱਠਵਾਂ ਦਿਨ।
ਹਾਂਜੀ ਹਾਂਜੀ, ਦੁੱਧ ਵੀਰ ਜੀ ਦੇਖੋ 8 ਕਿਲੋ ਜੀ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ? 8 ਕਿਲੋ ਦੁੱਧ।
ਹਾਂਜੀ, ਉਹ ਜਿਹੜਾ ਬੱਚਾ ਮਰ ਗਿਆ, ਝੋਟੀ ਨਾਲ ਜੀ ਨਹੀਂ ਲਾਉਂਦੀ ਇਹਦੇ।
ਠੀਕ ਆ। ਸੂਆ ਕਿੰਨਵਾ ਇਹਦਾ?
ਇਹ ਸੂਆ ਜੀ ਪਹਿਲਾ ਇਹ।
ਪਹਿਲਾ ਸੂਆ।
ਹਾਂਜੀ, ਸੂਆ ਪਹਿਲਾ ਜਿਹਦਾ।
ਠੀਕ ਆ, ਠੀਕ ਆ।
ਦੁੱਧ 8 ਕਿਲੋ ਜਿਹਦੇ ਕੋਲ।
8 ਕਿਲੋ ਦੁੱਧ, ਪਹਿਲਾ ਸੂਆ, ਕਮਾਲਾ ਵੀਰ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਦੁੱਧ ਚਵਾ ਕਿੰਨਾ ਕੁ ਜਾਊਗੀ ਇਹ?
ਵੀਰ ਜੀ, 10 ਬਾਈ 11 ਕਿਲੋ ਚਵਾਈ ਜਾਊਗੀ, ਜੇ ਕੋਈ ਸੇਵਾ ਕਰ ਲੂ ਵੀਰ ਤੇ।
ਠੀਕ ਆ ਜੀ, ਠੀਕ ਆ।
10 11 ਕਿਲੋ ਚਵਾਈ ਜਾਊਗੀ।
ਬਾਕੀ ਹੈ ਵੀ ਚੰਗੀ ਆ।
ਬਾਕੀ ਵੀਰ ਬੂਸ਼ੀ ਬਣਾਈ ਇਹਦੇ ਤੇ ਥੋੜਾ ਔਲ ਕਰਦੀ ਹੈ ਗੱਡੀ ਇਹ, ਝੋਟੀ ਔਲ ਕਰਦੀ ਹੈ ਜੀ।
ਠੀਕ ਆ ਜੀ।
ਇਹ ਨਹੀਂ ਕੋਈ ਕਵੇ ਵੀ ਕਿੱਦਾਂ ਬੂਛ।
ਠੀਕ ਆ। ਬੂਛੀ ਨੂੰ ਵੀਰ ਸਾਂਭ ਕੇ ਰੱਖੀ, ਇਹ ਨਾ ਕੁੱਤੇ ਲੈ ਜਾਣ।
ਬੂਸ਼ੀ ਸਾਂਭ ਕੇ ਰੱਖੀ ਵੀਰ। ਇਹ ਹੋਇਆ ਹੀ ਅੱਗੇ ਅੱਗੇ ਵੀਡੀਓ ਪਾਈ ਤੇ ਬੂਸ਼ੀ ਕੁੱਤੇ ਲੈ ਗਏ।
ਹੁਣ ਨਹੀਂ, ਸਾਡੀ ਕੁੱਤੇ ਨਹੀਂ ਕੱਢਦੇ ਵੀਰ, ਸਾਡੀ ਇਹਦੇ ਤਾਂ ਟੰਗੀ ਆ।
ਠੀਕ ਆ। ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰਨਾ?
ਮੁੱਲ ਵੀਰ ਜੀ 75,000 ਰੁਪਏ ਦਾ,
ਠੀਕ ਆ। ਮਾਣ ਤਾਣ ਕਿੰਨਾ ਕਰਨਾ?
5000 ਕਰ ਦਾਂਗੇ ਵੀਰ ਜੀ।
ਹੋਰ ਕਰ ਵੀਰ,
ਮੈਂ ਕਹਿੰਦਾ 70 ਚ ਵੀ ਕਰ ਦੇ।
68,000 ਦੀ ਵੀਰ।
ਇਹ ਵੱਟਾ ਲੱਗਣਾ ਵੀਰ, ਬੱਚਾ ਹੈ ਨਹੀਂ ਗਾਣ।
ਪਤਾ ਗੱਲ ਕੀ ਆ, ਹੁਣ ਤੇ ਬੂਸ਼ੀ ਬਣਾਈ ਆ, ਵਟਾ ਲੱਗਣਾ ਲੱਗਣਾ ਏ।
ਤੇ ਆਪਾਂ ਨੇ ਵੀਰ ਜੀ ਲਈ ਚੁੱਕ ਤਾਂ ਹੀ ਆਪਾਂ ਮਾਣ ਪਹਿਲਾਂ ਕੀਤਾ ਵਾ।
ਤੇ ਤਾਂ ਲਈ ਸਾਰੇ ਨਫਾ ਥੋੜਾ ਮਿਲਦਾ ਹੁੰਦਾ ਵਾ ਕਿਸੇ
ਤੇ ਸਾਰੀਆਂ
ਕੋਈ ਗੱਲ ਨਹੀਂ ਵੀਰ ਜੀ, ਘਾਟਾ ਪਾਵਾਂਗੇ ਆਪਾਂ, ਜੀ ਸਦਕੇ ਪਾਵਾਂਗੇ।
ਚੋਂ।
ਪਿਆਰ ਕਰਨ ਵਾਲਾ ਭੈਣ ਭਰਾ ਕੋ ਫੋਨ ਕਰੇ ਵੀਰ ਜੀ, 67,000 ਦੀ ਝੋਟੀ ਦੇ ਦਾਂਗੇ,
ਠੀਕ ਆ। 65 ਦੀ ਹੁੰਦੀ ਆ,
ਕਰ ਦਾਂਗੇ ਵੀਰ ਜੀ, 65 ਦੇ ਦਾਂਗੇ। 65 ਚ 100 ਰੁਪਏ ਛੋਟ ਹੋਣੀ ਜੀ।
ਦੇ 65 ਦੀ। ਫੋਨ ਲਾ ਲਿਓ ਵੀਰ ਜੀ ਨੂੰ, ਮੌਕੇ ਤੇ ਹੋਰ ਵੀ ਮਾਣ ਤਾਣ ਕਰ ਸਕਦਾ ਬਾਈ।
ਕੋਈ ਨਹੀਂ, ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਠੀਕ ਆ ਜੀ।
ਕਿਉਂ ਝੋਟੀ ਵਿਚਾਰੀ 75,000 ਦੀ।
ਝੋਟੀ ਵੀਰ ਜੀ 75,000 ਦੀ, ਬੱਚਾ ਹੁੰਦਾ ਨਾ ਤੇ ਝੋਟੀ 80 ਦੀ ਬਾਹਰ ਵੇਚਦਾ ਮੈਂ।
ਹਾਂਜੀ, ਹਨੇਰਾ ਹੋਈ ਜਾਂਦਾ ਵਾ। ਹੋਰ ਹੈਗਾ ਕੋਈ ਪਸ਼ੂ ਦਿਖਾਉਣ ਵਾਲਾ?
ਹੈਗਾ ਹੈਗਾ ਵੀਰ ਜੀ, ਹੈਗੀ ਇੱਕ ਹੋਰ ਗਾਂ ਹੈਗੀ ਆ।
ਠੀਕ ਆ।
ਇੱਕ ਗਿਫਟ ਹੈਗਾ, ਇੱਕ ਤੋਕੜ ਗੱਭਣ।
ਆ ਵੇਖੋ ਜੀ, ਇਹਦਾ ਵੀਰ ਜੀ ਸੂਆ ਕਿੰਨਵਾ?
ਸੂਆ ਵੀਰ ਜੀ ਤੀਜਾ ਹੋਊ ਇਹਦਾ।
ਤੀਜਾ ਸੂਆ।
ਹਾਂਜੀ, ਦੁੱਧ 5 ਕਿਲੋ ਵੀਰ ਜੀ ਇਹਦੇ।
ਦੁੱਧ 5 ਕਿਲੋ ਦੁੱਧ ਤਿਆਰ ਆ।
ਹਾਂਜੀ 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 ਜੀ, ਹਾਂਜੀ ਹਾਂਜੀ ਵੀਰ ਜੀ, ਤਿਆਰ ਜੇ ਚਵਾਵਾਂਗੇ।
ਠੀਕ ਆ।
ਬਾਕੀ ਤੋਕੜ ਵੀਰ ਪੁੱਜ ਕੇ ਤੋਕੜ ਜੀ।
ਤੋਕੜ ਹੀ ਆ ਇਹ। ਠੀਕ ਆ। ਤੇ 5 ਕਿਲੋ ਦੁੱਧ।
ਦੁੱਧ 5 ਕਿਲੋ ਦੁੱਧ ਦੀ ਆਪਣੀ ਗਾਰੰਟੀ, ਬਣੀ ਬਣਾ ਦੀ ਕੋਈ ਗਾਰੰਟੀ ਨਹੀਂ ਆਪਣੀ ਵੀ।
ਠੀਕ ਆ ਜੀ, ਠੀਕ ਆ। ਕੱਲੀ ਤੋਕੜ ਹੀ ਦੇਣੀ ਆ।
ਹਾਂ, ਤੋਕੜ ਤੋਕੜ ਵੀਰ ਜੀ, ਤੋਕੜ ਕਰਕੇ ਦੇਣੀ ਆਪਾਂ।
ਬਾਕੀ ਹੈ ਨਸਲ ਵਾਲੀ ਆ, ਚੰਗੀ ਆ।
ਨਸਲ ਵਾਲੀ ਵੀਰ ਜੀ, ਨਵਾਈ ਨੂੰ ਹੁੰਦੀ ਨਾ,
ਬੋਦੀ ਵਾਲੀ ਵੈੜ।
ਹਾਂਜੀ, ਬੋਦੀ ਵਾਲੀ ਜੀ।
ਬੋਦੀ ਵਾਲੀ ਵੈੜ ਨਵਾਈ ਨੂੰ ਹੁੰਦੀ ਨਾ, ਤੇ ਉਹ ਆਪਾਂ ਹਨਾ ਵੀ ਵੀਰ 25,000 ਦੀ ਆ।
ਜੀ ਜੀ।
ਤੇ ਹੁਣ ਆਪਾਂ ਇਹਦਾ ਮੁੱਲ ਨਹੀਂ ਕਰਨਾ, ਬਸ ਆਪਾਂ ਗਿਫਟ ਦੇਣਾ ਵੀਰਾਂ ਨੂੰ ਇੱਕ। ਆਪਾਂ ਨੂੰ ਭੈਣ ਭਰਾ ਪਿਆਰ ਕਰਦੇ, ਆਪਾਂ ਨੂੰ ਬਸ ਭੈਣ ਭਰਾ ਨੂੰ ਗਿਫਟ ਦੇਣਾ ਆਪਾਂ।
ਠੀਕ ਆ, ਠੀਕ ਆ ਜੀ। ਜੀ ਜੀ।
ਦੱਸੋ ਫਿਰ।
ਮੁੱਲ ਤੇ ਬਾਬਾ ਜੀ ਦਾ 12,000 ਰੁਪਏ ਕਰਦੇ ਜੇ।
ਅੱਛਾ, ਇਹ ਦੱਸੋ ਸਿੱਧਾ ਹੀ, ਮੁੱਲ ਨਾ ਕਰੋ ਦਾ।
ਦੇਣੀ ਕਿੰਨੇ ਦੀ ਉਹ ਦੱਸੋ, ਮੁੱਲ ਨਾ ਕਰੋ ਤੁਸੀਂ ਐ।
7000 ਰੁਪਏ ਭਿੰਡਰ ਸਾਹਿਬ, 7000 ਰੁਪਏ,
5 ਕਿਲੋ ਦੁੱਧ।
ਉਹ ਹੋਰ ਗੱਡਾ ਦੇ ਵੀਰ ਜੀ, 7000 ਜ਼ਿਆਦਾ ਲੱਗਦਾ ਮੈਨੂੰ।
6000 ਰੁਪਏ ਭਿੰਡਰ ਸਾਹਿਬ,
ਬਸ ਠੀਕ ਆ।
ਛੋੜ ਕਿੰਨੀ ਕਰਨੀ ਉਹ ਚੋਂ ਵੀ?
200 ਰੁਪਏ ਭਿੰਡਰ ਸਾਹਿਬ।
ਠੀਕ ਆ ਜੀ।
ਮੀਂਹ ਪੈਣ ਡਿਆ, ਕੋਈ ਭੈਣ ਭਰਾ ਦਾ ਮਾਣ ਕਰਾਂਗੇ ਫੇਰ ਹੀ ਕੋਈ ਭੈਣ ਭਰਾ ਫੋਨ ਕਰੂਗਾ।
ਫੋਨ ਲਾ ਲਿਓ, ਬਾਕੀ ਦੁੱਧ ਚਵਾ ਕੇ ਖੜਿਓ
ਦੁੱਧ ਵੀ ਚਵਾ ਕੇ ਖੜਿਆ ਵੀਰੇ, ਦੁੱਧ ਮੇਰੇ ਕਿਸੇ ਵੀ ਡੰਗਰ ਦਾ ਕਿੱਲੇ ਦਾ ਦੁੱਧ ਜੀ, ਮੇਰਾ ਕਿਸੇ ਦਾ ਘਰ ਨਹੀਂ।
5000 800 ਹੀ ਹੋ ਗਏ ਫਿਰ। ਉਹ ਬਾਅਦ ਚ ਨਹੀਂ ਉਹਨੇ ਮੰਨਣਾ, ਇਹ ਨਹੀਂ ਉਹ ਮੰਨਣਾ, ਇਹ ਗੱਲ ਦਾ ਧਿਆਨ ਰੱਖੋ। ਵੀਡੀਓ ਵਾਰ-ਵਾਰ ਕਹਿੰਦਾ ਜੀ ਕਿੱਲੇ ਦੀ ਗਰੰਟੀ ਇਹਦੀ।
ਮੈਂ ਵੀਰ ਵਾਰ-ਵਾਰ ਕਹਿੰਦਾ ਜੇ ਮੇਰੇ ਕੋਲ ਵੀਰ ਚਲੋ ਮੈਂ ਕਹਿੰਦਾ ਵੀਰ, ਕਹਿੰਦਾ ਕੰਪੇਅਰ ਨਹੀਂ ਕਰਦਾ। ਮੇਰੇ ਕੋਲ ਬਾਪੂ ਚੰਗਾ ਭਲਾ ਚਿੱਟੇ ਦਾੜੇ ਆ ਚੋ ਕੇ ਲੈ ਗਿਆ, ਗਾਂ ਦੋ ਟਾਈਮ ਚਵਾ ਦੀ, ਤੀਜੇ ਟਾਈਮ ਘਰ ਬਿਮਾਰ ਹੋਈ ਉਹਦੇ
ਜੀ।
ਅੱਛਾ,
ਤੇ ਮੈਨੂੰ ਉਹਦਾ ਦੁੱਧ ਨਹੀਂ ਕੱਢਣ ਦੀ। ਮੈਂ ਮੇਰੇ ਘਰੋਂ ਚੋਈ ਨਾ, ਉਹ ਜੇ ਮੇਰਾ ਕਸੂਰ ਕੀ ਆ ਫਿਰ?
ਹਾਂ ਜੀ
ਮੇਰੇ ਘਰ ਦੁੱਧ ਨਹੀਂ ਕੱਢਦਾ ਫਿਰ ਤੇ ਮੈਂ ਮੰਨਦਾ। ਤੇ ਹੁਣ ਮੈਨੂੰ ਨਾ ਗਾਂ ਬਦਲਾ ਕੇ ਦੇ, ਮੈਂ ਬਾਪੂ ਤੈਨੂੰ ਮੈਂ ਫੇਰ ਬਦਲਾ ਦੂੰਗਾ, ਪਰ ਮੈਂ ਵੀਰ ਵਾਰ-ਵਾਰ ਇਹ ਕੰਮ ਨਹੀਂ ਕਰ ਸਕਦਾ।
ਜੀ ਜੀ ਜੀ। ਠੀਕ ਆ। ਹਾਂ ਠੀਕ ਆ।
ਮੈਨੂੰ ਮੈਂ ਕਰੇਲੇ ਦੀ ਗਾਰੰਟੀ, ਮੇਰੀ ਕਿਸੇ ਦੇ ਘਰ ਦੀ ਗਾਰੰਟੀ।
ਤਸੱਲੀ ਕਰ ਲੈ, ਤਸੱਲੀ ਕਰ ਲੈ ਆਪਣੀ
ਆਨੇ ਨੇ ਵੀਰ ਵਾਰ-ਵਾਰ ਇਹੋ ਗੱਲ
ਆਪਣੀ ਤਸੱਲੀ ਕਰੇ ਵੀਰ।
ਜੀ।
ਤਾਂ ਹੀ ਕਹਿੰਦਾ ਵਾ, ਬਾਅਦ ਚ ਨਹੀਂ ਉਹਨੇ ਮੰਨਣਾ।
ਮੈਂ ਵੀਰ ਵੀਡੀਓ ਬਣਾਉਣ ਤੋਂ ਪਹਿਲਾਂ ਆਖਿਆ ਇਹ ਗੱਲ ਵੀ ਆਪਣੀ ਤਸੱਲੀ ਕਰਕੇ ਤੁਰਿਓ ਵੀਰ।
ਠੀਕ ਆ।
ਆਹ ਵੇਖੋ ਜੀ, ਇਹਦਾ ਵੀ ਥਣ ਚੈੱਕ ਕਰੋ। ਇਹ ਵੀਰ ਜੀ ਤੋਕੜ ਗੱਬਣ?
ਇਹ ਤੋਕੜ ਗੱਬਣ ਭਿੰਡਰ ਸਾਹਿਬ।
ਠੀਕ ਆ। ਤੇ ਬਾਕੀ ਜਿਹੜੀਆਂ ਆਪਾਂ ਦਿਖਾਈਆਂ, ਰੱਸੀ ਪਾਉਣੀ ਪੈਂਦੀ ਸਾਰੀਆਂ ਨੂੰ?
ਕਿਸੇ ਨੂੰ ਰੱਸੀ ਪਾਉਣੀ ਪੈਂਦੀ, ਕਿਸੇ ਨੂੰ ਨਹੀਂ ਪਾਉਣੀ ਪੈਂਦੀ ਵੀਰ।
ਬਾਕੀ ਡਿਟੇਲ ਫੋਨ ਤੇ ਵੀ ਲੈ ਲੈਣਾ।
ਹਾਂ ਹਾਂ ਵੀਰ, ਬਿਲਕੁਲ ਠੰਡੀ ਵੱਛੀ ਜੀ।
ਦੁੱਧ ਕਿੰਨਾ ਇਹਦੇ ਕੋਲ?
ਕਿਉਂ ਮੀਂਹ ਪੈਂਦਾ ਸੀ, ਉਹਦਾ ਕਰਕੇ ਕਈ ਗੱਲਾਂ ਨਹੀਂ ਪੁੱਛ।
ਦੁੱਧ ਸਭ ਭਿੰਡਰ ਸਾਹਿਬ ਇਹਦੇ ਕੋਲ 8 ਕਿਲੋ ਹੋਊਗਾ।
8 ਕਿਲੋ ਦੁੱਧ।
ਤੇ ਕਿੰਨੇ ਮਹੀਨੇ ਦੇ ਗੱਭਣ?
ਇਹ 3 ਮਹੀਨੇ ਦੀ ਗੱਭਣ ਜੇ, ਕੋਈ ਠੰਡੀ ਧੀਰੀ ਆ, ਕੋਈ ਗੱਲਬਾਤ ਨਹੀਂ ਹੋ ਜੀ।
ਤਿੰਨ। ਆਹ ਵੇਖੋ ਜੀ, ਇੱਕ ਰੰਗ ਕਾਲੀ।
ਲੱਡੂ ਆ ਖੋਲ ਇਹਨੂੰ ਮੜੇ।
ਦੁੱਧ ਇਸ ਟਾਈਮ ਤੇ ਦੁੱਧ
3 ਮਹੀਨੇ ਚੈੱਕ। ਹਾਂਜੀ, ਦੁੱਧ ਵਿੱਚ 7.5 ਕਿਲੋ ਤੋਂ ਬਾਹਰ ਉਸਲੇ, 7.5 ਤੋਂ 8 ਕਿਲੋ ਦੁੱਧ ਵਿੱਚ ਹੈ ਜੀ।
7.5 ਕਿਲੋ ਤੋਂ ਬਾਹਰ। ਤੇ ਗੱਭਣ ਕਿੰਨੇ ਚਿਰ ਦੀ ਆ?
3 ਮਹੀਨੇ ਦੀ ਵੀਰ ਜੀ, 3 ਮਹੀਨੇ ਮੇਰੀ ਚੈੱਕ ਜੇ, ਅਗਲਾ ਆਪਣੀ ਤਸੱਲੀ ਕਰਾ ਖੜੇ।
3 ਮਹੀਨਿਆਂ ਦੀ। ਠੀਕ ਆ, ਠੀਕ ਆ।
ਮੇਰੀ ਚੈੱਕ ਜੇ 3 ਮਹੀਨੇ ਦੀ। ਮੇਰੇ ਕੋਲ ਜੇ ਕੋਈ ਵੀਰ ਨਾ ਚੈੱਕ ਕਰਾਉਣ ਜਾਊਗਾ, ਮੇਰੇ ਕੋਲ ਵੀਡੀਓ ਬਣੀ ਹੈਗੀ ਗਾਂ ਚੈੱਕ ਕਰਾਈ ਦੀ।
ਆਪ ਠੀਕ ਆ, ਠੀਕ ਆ ਜੀ। ਆਹ ਵੇਖੋ ਜੀ, ਬਾਕੀ ਕੱਦ ਕਾਠ ਇਹਦਾ ਵੀ ਚੰਗਾ।
ਤੇ ਸੂਆ ਕਿੰਨਵਾਂ ਵਾ?
ਸੂਆ ਵੀ ਜੀ ਪਹਿਲਾ ਦੂਜੇ ਦੀ ਗੱਭਣ ਜੇ,
ਠੀਕ ਆ।
ਅੱਛਾ, ਦੂਜੇ ਲਈ ਗੱਭਣ।
ਆਹ ਵੇਖੋ ਜੀ, ਚੰਗੀ ਸੋਹਣੀ ਆ। ਬਾਕੀ ਜਰਸੀ ਜੀ ਆਉਂਦੀ ਆ, ਸੋਹਣੀ ਆ ਜੀ।
ਕੋਈ ਰੱਸੀ ਰੁੱਸੀ ਨਹੀਂ ਇਹ ਪਾਉਣੀ ਪੈਂਦੀ ਵੀਰ ਇਹਨੂੰ, ਕੋਈ ਪਹਾੜਾ ਨਹੀਂ ਇਹ ਪਾਉਣਾ।
ਐਦਾਂ ਹੀ।
ਆਪਾਂ ਤੁਹਾਡੇ ਸਾਹਮਣੇ ਬਹਿ ਕੇ ਖਾਤਾ ਥੱਲੇ।
ਠੀਕ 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 ਆ। ਬੰਦੇ ਵੀਰ ਲੱਡੂ। ਇਹਦਾ ਵੀਰ ਜੀ ਲੈਣ ਦੇਣ ਵਾਲਾ ਹੀ ਦੱਸ ਕਿੰਨਾ ਕਰਨਾ ਮੁੱਲ?
25,000 ਰੁਪਇਆ ਵੀਰ, ਤੋਕੜਾਂ ਦੇ ਭਾਅ ਦੇ ਦਾਂਗੇ ਆਪਾਂ ਨੂੰ।
ਠੀਕ ਆ।
ਠੀਕ ਆ।
25,000 ਚ ਮਾਣ ਕਿੰਨਾ ਕਰੇਗਾ?
2000 ਰੁਪਇਆ ਵੀਰ,
23,000 ਦੀ।
23,000 ਰੁਪਏ ਦੀ।
23,000 ਦੀ।
ਫੋਨ ਕਰ ਲੈ, ਕੋਈ ਛੋੜ ਹੋ ਜੂਗੀ।
1000 ਰੁਪਇਆ ਪਹਿਲਾਂ ਛੱਡ ਦਿੰਦੇ ਆਪਾਂ, ਉਹਦੇ ਬਾਅਦ 100 ਰੁਪਏ ਛੋੜਨੀ ਜੇ।
ਠੀਕ ਆ, ਫੋਨ
22,000 ਦੀ ਆ ਨਾ।
22,000 ਦੀ ਹਾਂ ਨਾ ਜੇ।
ਲਓ ਜੀ, ਫੋਨ ਕਰ ਲਿਓ ਵੀਰ ਨੂੰ। ਤੇ ਤਕਰੀਬਨ 12-13 ਡੰਗਰ ਆਪਾਂ ਦਿਖਾਤੇ ਆ, ਤੇ ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ।
ਤੇ
ਆਪਣੀ ਤਸੱਲੀ ਵੀਰ ਇੱਥੇ ਕਰਕੇ ਖੜਾ, ਮੇਰੀ ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ ਜੇ। ਮੈਂ
ਉਹ ਵਾਰ-ਵਾਰ
ਜੀ
ਵਾਰ-ਵਾਰ ਆਂਦਾ ਜੀ, ਮੈਂ ਵੀਰ ਵਾਰ-ਵਾਰ ਇਸੇ ਕਰਕੇ ਕਹਿਣਾ ਵੀ ਵੀਰ ਇੱਥੇ ਮੇਰੇ ਕਿੱਲੇ ਚੋਕੇ ਖੜੋ।
ਵੀਰ ਤਾਈਓ ਕਹਿੰਦਾ ਵਾ,
ਜੀ
ਬਾਅਦ ਚ ਨਹੀਂ।
ਮੇਰੀ ਕਿਸੇ ਦੇ ਬਾਤ ਜੋੜ ਕੇ ਬੇਨਤੀ ਭਰਾ, ਕੋਈ ਦੂਰੋਂ ਆਵੇ ਨੇੜਿਓਂ ਆਵੇ, ਆਪਣੀ ਇੱਥੇ ਚੋਕੇ ਖੜੋ।
ਜੀ ਜੀ
ਮੇਰੀ ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ। ਕੋਈ ਵੀਰਾਂ ਦੇ ਵੀਡੀਓ ਵੀਰ ਵੀਡੀਓ ਕਾਲ ਤੇ ਚਵਾ ਰਹੇ, ਉਹ ਹੀ ਚਵਾ ਦਾਂਗੇ, ਪਰ ਜਿਹੜਾ ਕੋਈ ਵੀਰ ਲੈ ਗਿਆ ਨਾ, ਉਹ ਮੇਰੀ ਘਰ ਦੀ ਗਰੰਟੀ ਕੋਈ ਨਹੀਂ ਜੇ।
ਜੀ ਜੀ ਬਿਲਕੁਲ ਠੀਕ ਹੈ ਜੀ।
ਕੋਈ ਮੈਨੂੰ ਸਾਈ ਪਾਵੇ, ਸਾਈ ਵੀਰ 2000 ਤੋਂ ਘੱਟ ਨਾ ਪਾਵੇ ਮੇਰੇ ਵੀਰ। ਜਿਹਨੇ ਪਾਉਣੀ ਸਾਈ 2000 ਰੁਪਈਆ। ਅੱਗੇ ਵੀਰ ਮੈਂ ਦੋ ਡੰਗਰ ਬੰਨੇ ਪੱਟੇ ਪਾਏ ਆ, 3 ਦਿਨ ਹੋ ਗਏ ਬੰਦਿਆਂ ਨੂੰ ਮੈਨੂੰ।
ਜੀ
ਮੈਂ ਨਹੀਂ ਵੀਰੇ ਇਹਨਾਂ ਕੰਮ ਕਰਦਾ। ਬਾਕੀ ਮੇਰੇ ਵੀਰ ਜੋ ਸਾਈ ਪਾਉਂਦੇ ਨਾ ਤੇ ਅਗਲੇ ਸਕਰੀਨਸ਼ਾਟ ਪਾ ਦਿਆ ਕਰੋ। ਵੀਰ ਕਹੇ ਸਾਈ ਪਾ ਦੀ ਨੂੰ ਵੀਰ ਸਵੇਰੇ ਰਾਤੀ ਪਾਰੀ ਸਵੇਰੇ ਪਾ ਦੀ, ਉਹ ਨਹੀਂ ਕੰਮ ਹੈਗਾ ਮੇਰੇ ਭਰਾ।
ਜੀ
ਹੱਥ ਜੋੜ ਕੇ ਬੇਨਤੀ ਆ, ਆਪਣੇ ਇੱਥੇ ਚੈੱਕ ਕਰਾ ਕੇ ਜੇ ਗੱਭਣਿਆ ਕੋਈ ਟਿੱਪ ਕੇ ਖੜੋ, ਜੇ ਕੋਈ ਸੂਈ ਸਵਾਈ ਆ ਉਹਨੂੰ ਦੋ ਟਾਈਮ ਚੋ।
ਜੀ
ਜਿਹੜੀ ਗੱਭਣ ਗੱਭਣ ਇੱਕੋ ਖਾ ਗਈ ਵੀਰ ਜੀ ਆਪਾਂ ਚ, ਉਹਨੂੰ ਚੈੱਕ ਕਰਾ ਕੇ ਖੜੋ।
ਜੀ
ਜੇ ਅਗਰ ਮੇਰੇ ਤੇ ਯਕੀਨ ਆ ਫਿਰ ਵੀਡੀਓ 'ਚ ਵਿਖਾ ਦਾਂਗੇ ਵੀਰਾਂ ਨੂੰ। ਤੇ ਬਾਕੀ ਧੰਨਵਾਦ ਬੜੇ ਪਿਆਰ ਕਰਨ ਵਾਲੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਆਪਾਂ ਨੂੰ।
ਜੀ
ਤੇ ਤੁਹਾਡਾ ਭਿੰਦਰ ਸਾਹਿਬ ਬਹੁਤ ਬਹੁਤ ਧੰਨਵਾਦ ਮੀਂਹ ਜਾਉਣ ਦਾ, ਮੀਂਹ
ਠੀਕ ਹੈ ਜੀ। ਜੀ ਜੀ
ਇੱਕ
ਫੇਰ ਪੈਣ ਡਿਆ ਵੇ।
ਠੀਕ।
ਵੀਰ ਹੋਰ ਗੱਲ ਕਹਿਣਾ ਨਾ, ਜਿਹੜੇ ਪਿਆਰ ਕਰਦੇ ਫੋਨ ਤਾਈਓ ਤੈਨੂੰ ਕਰਦੇ ਆ, ਤੇ ਐਵੇਂ ਨਾ ਗੁੱਸਾ ਕਰੀ ਜਾਇਆ ਕਰ।
ਨਹੀਂ ਨਹੀਂ, ਬੜਾ ਵੀਰ ਧੰਨਵਾਦ ਵੀਰਾਂ ਦਾ। ਉਹ ਨਹੀਂ ਨਹੀਂ ਵੀਰ, ਗੁੱਸਾ ਗਾਸਾ ਨਹੀਂ, ਚਲੋ
ਨਾ ਅੱਗੇ ਵੀਰ ਕਹਿੰਦਾ ਹੁੰਦਾ ਸਲਾਹਾਂ ਵਾਲਿਆਂ ਨੂੰ ਫੋਨ ਨਾ ਕਰੋ।
ਤੂੰ ਕਰਦਾ ਵਾ ਗੁੱਸਾ ਤੇ ਸਾਨੂੰ ਮਿਲਿਆ ਲਾਮਾ।
ਉਹ ਵੀਰ ਸਲਾਮ ਵਾਲਿਆਂ ਨੂੰ ਮੈਂ ਫਿਰ ਵੀ ਆਉਂਦਾ ਵਾਂ।
ਆਂਦਾ ਇੱਕ ਪਾਸੇ ਕਹੀ ਜਾਂਦਾ ਵੀ ਫੋਨ ਕਰੋ। ਨਹੀਂ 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 ਵੀਰ, ਜਿਹੜਾ ਪਿਆਰ ਕਰਦਾ ਉਹਨੇ ਫੋਨ ਕਰਨਾ ਹੀ ਕਰਨਾ।
ਕੋਈ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਦਿਨ ਰਾਤ ਤੁਹਾਡੇ ਲਈ ਹਾਜ਼ਰ ਆਪਾਂ।
ਸਲਾਹ ਵੀ ਤੂੰ ਵੀਰ ਆਮ ਬੰਦਾ ਥੋੜਾ ਵਾ, ਕਿਸੇ ਦੇ ਵਾਸਤੇ ਖਾਸ ਆ, ਤੇ ਸਲਾਹ ਵੀ ਲੈਣੀ ਹੈ ਕਿ ਚੰਗੇ ਭਲੇ ਬੰਦੇ ਕੋਲ ਸਲਾਹ ਲੈਂਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਦਵਾਂਗੇ ਵੀਰ ਨੂੰ, ਮਾੜੇ ਚੰਗੇ ਜਿੱਦਾਂ ਨੇ ਅੱਗੇ ਆਪਾਂ ਸਲਾਹ ਦੇਵਾਂਗੇ, ਕੋਈ ਗੱਲ
ਠੀਕ ਠੀਕ ਆ ਜੀ, ਠੀਕ ਆ।
ਆ ਬਸ ਇਹ ਗੱਲ ਨਹੀਂ, ਗੁੱਸਾ ਨਹੀਂ ਕਰਨਾ ਕਿਸੇ ਦਾ।
ਨਾ। ਨਾ ਭਿੰਡਰ ਸਾਹਿਬ, ਗੁੱਸਾ ਕੋਈ ਨਹੀਂ।
ਵੀਡੀਓ ਕਰ ਦਿਓ ਸ਼ੇਅਰ ਜੀ। ਧੰਨ ਆਹ ਵਾਲਾ ਬੱਚਾ
ਇੱਕ ਵੀਰ ਜੀ ਬੱਚਾ ਵੀ ਹੈਗਾ ਆਪਣੇ ਕੋਲ, ਆਹ ਬੱਚਾ ਵੀ ਦੇ ਦੇਣਾ ਆਪਾਂ, ਜੇ ਕੋਈ ਵੀਰ ਫਰਾ ਫਰੀ ਵਾਲਾ ਗਾਣਾ ਲੈ ਦਾਂਗੇ ਤਾਂ ਕਿੱਦਾਂ ਦੇ ਮਤਲਬ ਕੋਈ
ਕਿੱਦਾਂ ਜੀ?
ਉਹ ਇਹ ਨਾ ਮੈਂ ਪਿੱਛੇ ਲਾ ਦੇ ਭਰਾ, ਉਹ ਰਹਿਣ ਦੇ ਤੂੰ ਇਹਨੂੰ।
ਹੋਰ 6 ਮਹੀਨੇ ਕੁਛ। ਉਹ ਭਰਾਵਾ 1.5 ਸਾਲ ਦਾ ਬੱਚਾ ਕਿਹੜਾ ਮਗਰ ਲੱਗ ਜੂਗਾ?
ਉਹ ਨਹੀਂ ਭਰਾ, ਤੂੰ ਕੋਈ ਪਤਾ ਥੋੜਾ ਵੀ ਕਹਦੇ ਮਹੀਨਾ 6 ਮਹੀਨੇ ਦਾ ਬੱਚਾ, ਸੇਵਾ ਬਹੁਤ ਕੀਤੀ।
ਇਹ 1.5 ਸਾਲ ਦਾ ਬੱਚਾ ਵਾ। ਨਾ ਨਾ ਵੀਰੇ, ਇਹ ਵੀਰ ਮੈਨੂੰ ਦਿੱਤਾ ਕਿ ਵੀਰ ਨੇ ਕੋਈ ਬਾਪੂ ਬਜ਼ੁਰਗ ਸੀ, ਉਹਨੇ ਮੈਨੂੰ ਗਾਂ ਦੇ ਮਗਰ ਘਲਾਇਆ ਵਿਛਾਏ। ਤੇ ਬਾਕੀ ਮੇਰਾ ਵੀਰ ਕਿਸੇ ਨੇ ਰੇੜੇ ਰੂੜੇ ਚੋਣ ਲਈ ਖੜਨਾ ਤੇ ਮੈਂ ਤੇ ਵੀਰ ਨੂੰ ਪੱਠੇ ਪਾਉਣੇ ਵਿਚਾਰੇ ਨੂੰ, ਮੈਂ
ਅੱਛਾ।
ਹਾਂ
ਛੱਡਣ ਨਹੀਂ ਡਿਆ ਵੀਰ, ਬਾਹਰ ਠੰਡ ਬੜੀ ਆ ਤੇ ਵਿਚਾਰੇ ਦੇ ਕੀ ਪਤਾ ਕਿਹਦੇ ਪੈਰਾਂ ਪਿੱਛੇ ਰੋਟੀ ਮਿਲੀ ਜਾਣ ਡਈ ਆ।
ਜੀ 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 ਜੀ
ਇਹਨੂੰ ਆਪਾਂ ਪੱਠੇ ਪਾਉਣੇ, ਜੇ ਕੋਈ ਵੀਰ ਭੈਣ ਚਾਹਵਾਨ ਹੋਵੇ ਤਾਂ ਲੈ ਸਕਦਾ ਵੀਰ।
ਠੀਕ ਹੈ ਜੀ, ਫੋਨ ਕਰ ਲੈ ਕੋਈ ਵੀ।
ਠੀਕ ਆ ਵੀਰ।
ਧੰਨਵਾਦ ਜੀ।